ਬਾਕੀ ਇੱਕ ਗੱਲ ਹੋਰ ਆ, ਜਿਹੜੇ ਪਰਾਲੀ ਤੇ ਹੁੰਦੇ ਆ ਸਾਫ਼ ਹੁੰਦਾ ਅੰਡਾ ਪੂਰਾ।
ਹੂੰ ਆਹ ਦੇਖੋ ਬਈ ਅੰਡੇ, ਅੰਡਿਆਂ ਦਾ ਸਾਈਜ਼।
ਹਾਂ
ਇਹ ਬਈ ਕਦੋਂ ਕਦੇ ਧਰੇ ਹੋਣਗੇ ਹੁਣ ਇਹਨਾਂ ਦੇ?
ਬਸ ਤਾਜ਼ੇ ਅੱਜ ਦੇ ਅੱਜ ਦੇ ਤਾਜ਼ੇ, ਹਾਂ ਤਾਜ਼ੇ ਸਾਰੇ, ਹਾਂ ਤਾਜ਼ੇ।
ਅੱਛਾ ਅੱਜ ਦੇ, ਠੀਕ ਆ। ਐ ਫੁੱਟਦੇ ਨਹੀਂ ਹੈ?
ਨਹੀਂ ਐ ਛੇਤੀ ਨਹੀਂ, ਛਿਲਕਾ ਪੱਕਾ ਹੁੰਦਾ ਨਾ, ਛਿਲਕਾ ਪੱਕਾ ਹੁੰਦਾ, ਛੇਤੀ ਨਹੀਂ ਫੁੱਟਦਾ ਹੈ।
ਛਿਲਕਾ। ਇਹ ਜਿਹੜਾ ਫ੍ਰੀ ਰੇਂਜ ਵਾਲਾ ਅੰਡਾ ਹੁੰਦਾ ਫਿਰ ਵੀ ਇਹ ਚੰਗਾ ਹੁੰਦਾ ਸਿਹਤ ਲਈ ਵੀ, ਵੀ ਸਟ੍ਰੈਸ ਤੋਂ ਦੂਰ ਹੁੰਦੀ ਆ ਮੁਰਗੀਆਂ ਨਾ, ਜਿਹੜੀ ਚੀਜ਼ ਖਾਵਾਂਗੇ ਆਪਾਂ ਉਹੀ ਆਪਣੇ ਦਿਮਾਗ 'ਚ ਅਸਰ ਕਰਨਾ।
ਹਾਂ ਹਾਂ ਅੰਡਾ ਆਂਡਾ ਵੀਰੇ ਹੈ ਨਾ, ਜਿਹੜਾ ਜਾਨਵਰ ਐਕਟਿਵ ਹੋਊਗਾ ਉਹਦਾ ਹੀ ਆਂਡਾ ਕਾਮਯਾਬ ਹੋਊਗਾ।
ਹੂੰ
ਜਿਹੜੀ ਹੁਣ ਆਪਾਂ ਅੰਦਰ ਫੀਡ ਪਾਈ ਜਾਂਦੇ ਆ ਇਕੱਲੀ ਤੇ ਮਤਲਬ ਆਂਡਾ ਦੇਈ ਜਾਂਦਾ ਜਾਨਵਰ, ਉਹ ਚੀਜ਼ ਦਾ ਤੇ ਇਹ ਚੀਜ਼ ਦਾ ਕੁਆਲਿਟੀ ਦਾ ਫਰਕ ਪੈਣਾ ਹੀ ਪੈਣਾ।
ਹਾਂ, ਆਹ ਚੀਜ਼ ਖਾਣ ਦਾ ਫਾਇਦਾ ਜਿਹੜੇ ਆਪਾਂ ਊਂ ਲੈ ਕੇ ਖਾ ਲੈਂਦੇ ਆ ਨਾ, ਉਹਦਾ ਤਾਂ ਕੋਈ ਐਡਾ ਫਾਇਦਾ ਨਹੀਂ ਹੁੰਦਾ। ਇੱਕ ਤਾਂ ਉਹ ਫੀਡ ਤੋਂ ਤਿਆਰ ਹੋਏ ਹੁੰਦੇ ਆ, ਇੱਕ ਬਾਕੀ ਉਹ ਮੁਰਗੀ ਵੀ ਕੈਦ ਵਾਲਾ ਕੰਮ ਹੀ ਹੁੰਦਾ ਨਾ ਬਈ, ਉਹ ਜਿਹਾ ਉਹਦਾ ਦਿਮਾਗ ਹੋ ਜਾਂਦਾ, ਉਹ ਜਿਹਾ ਆਪਣਾ ਹੋ ਜੂਗਾ ਨੂੰ।
ਕਾਇਦ ਵਾਲਾ ਕਾਇਦ ਵਾਲਾ ਕਾਇਦ ਉਹ ਕਪੈਸਿਟੀ ਵੱਧ ਜਾਂਦੀ ਨਾ, ਉਹ ਇਹ ਜਿਹਾ ਆਪਣਾ ਹੋ ਜਾਂਦਾ।
ਲਓ ਵੀ ਅੰਡੇ ਦਾ ਸਾਈਜ਼ ਬਾਈ ਤੇਰਾ ਸਹੀ ਆ ਯਾਰ।
ਹਾਂ ਤਾਂ ਇਹ ਪੂਰਾ ਵਧੀਆ ਅੰਡੇ ਦਾ, ਨਾਲੇ ਫ੍ਰੀ ਰੇਂਜ ਦਾ ਇਹੀ ਤਾਂ ਚੱਕਰ ਆ ਨਾ, ਫਰਕ ਬਹੁਤ ਪੈਂਦਾ।
ਹੂੰ ਅੱਛਾ।
ਬਾਕੀ ਬਈ ਆਂਡੇ ਦੀ ਤਾਂ ਹੀ ਤਾਂ ਕੀਮਤ ਹੈ ਇਹਦੀ, ਜਿਹੜੇ ਬੰਦੇ ਨੂੰ ਨੌਲੇਜ ਆ ਉਹ ਭਰਦੇ ਵੀ ਆ ਕੀਮਤ ਇਹਦੀ।
ਹੂੰ ਅੱਛਾ, ਇਹ ਕੀ ਰੇਟ ਪੈ ਜਾਂਦਾ ਅੰਡਾ ਬਾਈ?
ਹਾਂ ਇਹ ਆਪਾਂ ਇਸ ਟਾਈਮ ਸਾਢੇ ਤਿੰਨ ਸੌ ਰੁਪਏ ਟਰੇ ਵਿੱਚ ਹੀ।
ਮੁਰਗੀ ਫਾਰਮ ਦੇ ਵਿੱਚ ਕੋਈ ਨੁਕਸਾਨ ਹੋਇਆ ਪਹਿਲਾਂ?
ਹਾਂ ਨੁਕਸਾਨ ਹੋ ਕੇ ਬੰਦਾ ਸਿੱਖਦਾ, ਸਹੀ ਮੈਨੇ ਗੱਲ ਇਹ ਹੈ ਇਹਦੇ ਵਿੱਚ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਬਾਈ ਪਹਿਲਾਂ?
ਪਿਛਲੇ ਤੋਂ ਪਿਛਲੇ ਸਾਲ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਜਾਨਵਰ ਮੇਰੇ ਕੋਲ ਮਰਿਆ ਗਾ।
ਜਦੋਂ ਬਈ ਇਹੋ ਜਿਹਾ ਨੁਕਸਾਨ ਹੁੰਦਾ ਹੁੰਦਾ ਕਿਸੇ ਦਾ ਨਾ, ਤਾਂ ਬੰਦਾ ਦਿਲ ਛੱਡ ਜਾਂਦਾ, ਕੰਮ ਹੀ ਛੱਡ ਜਾਂਦਾ। ਤੇ ਬਾਈ ਤੈਂ ਕਿਉਂ ਨਹੀਂ ਛੱਡਿਆ ਫਿਰ ਕੰਮ ਇਹ?
ਉਹਦੇ ਵਿੱਚ ਬਈ ਪਤਾ ਕੀ ਹੈ, ਆਪਣਾ ਦਿਮਾਗ ਦੇ ਵਿੱਚ ਫਿੱਟ ਸੀ ਵੀ ਆਪਾਂ ਇਹ ਕੰਮ ਕਰਨਾ।
ਹੂੰ ਮੰਨ ਕੇ ਚੱਲ ਪੰਜ ਸੱਤ ਮੁਰਗੀਆਂ ਘਰਾਂ 'ਚ ਰੱਖਣੀਆਂ ਨੇ ਹਨਾ, ਊਂ ਵੀ ਆਂਡੇ ਖਾਣ ਖਾਤਰੋਂ ਠੰਡ ਆ, ਤਾਂ ਕਿਹੜੀ ਬਰੀਡ ਵਧੀਆ ਬਈ ਆਂਡੇ ਲੈਣ ਲਈ ਘਰੇ?
ਹਾਂ ਆਰ I R R I R ਠੀਕ ਆ। ਹੂੰ
ਲਓ ਵੀ ਆਹ ਸਾਈਜ਼ ਦਾ ਅੰਡਾ ਹੁੰਦਾ ਬਾਈ ਇਹ। ਹੁਣ ਜਿਹੜੇ ਆਹ ਅੰਡੇ ਨੇ ਬਾਈ, ਇਹ ਫੀਡ ਤੋਂ ਤਿਆਰ ਹੋਏ ਹੋਏ ਨੇ ਜਾਂ ਵਿੱਚ ਮੁਰਗੇ ਛੱਡੇ ਹੋਏ ਨੇ ਆਪਣੇ?
ਦੋਨਾਂ ਇਹ ਆਰਗੈਨਿਕ ਆਰਗੈਨਿਕ ਆਰਗੈਨਿਕ।
ਆਰਗੈਨਿਕ ਆ।
ਕੋਈ ਬੰਦਾ ਯਾਰ ਚੈੱਕ ਜਿਵੇਂ ਨਹੀਂ ਹੁਣ ਚੱਲੀ ਜਾਂਦੀ YouTube ਤੇ ਵੀਡੀਓ ਵੀ ਬਾਈ ਇਹ ਕੈਮੀਕਲ ਹੈ ਫਲਾਣਾ ਤੇ ਇਹਦੇ ਵਿੱਚ ਕੁਝ ਵੀ ਨਹੀਂ ਨਿਕਲੂਗਾ, ਕਿਤੇ ਮਰਜ਼ੀ ਜਾ ਕੇ ਲੈਬ ਟੈਸਟ ਕਰਾ ਲੇ ਬੰਦਾ।
ਹਾਂ ਹਾਂ ਅੱਛਾ, ਇਹ ਟੈਸਟ ਵੀ ਕਰਾ ਸਕਦੇ ਹੋ ਬਾਈ ਤੁਸੀਂ, ਬਾਈ ਜ਼ਿੰਮੇਵਾਰੀ ਲੈਂਦਾ ਇਹ ਚੀਜ਼ ਦੀ।
ਹਾਂ ਹਾਂ ਜਿੱਥੇ ਮਰਜ਼ੀ ਲੈਬ ਟੈਸਟ ਕਰਵਾ ਲੈ। ਹਾਂ
ਉਹ ਵੀ ਦੱਸੋ ਬਾਈ, ਜਿਹੜਾ ਇਹਨਾਂ ਨੂੰ ਮੈਡੀਕਲ 'ਚ ਆਪਾਂ ਵੈਕਸੀਨ ਕਰਦੇ ਆ ਜਾਂ ਹਨਾ, ਜਾਂ ਇਹਨਾਂ ਨੂੰ ਕੋਈ ਚੀਜ਼ ਆਪਾਂ ਖਾਣ ਪੀਣ ਨੂੰ ਦਿੰਨੇ ਆ ਵੀ ਇਹਨਾਂ ਦਾ ਸਿਹਤ ਮੇਨਟੇਨ ਰਹੇ ਜਾਂ ਵੀ ਆਂਡਾ ਸਹੀ ਦੇਣ ਇਹ।
ਹਾਂ ਹਾਂ ਇਹਨਾਂ ਵਾਸਤੇ ਵੀਰੇ ਪਤਾ ਕੀ ਹੈ, ਜੇ ਤਾਂ ਆਪਾਂ ਨੂੰ ਬੜਾ ਐਂਟੀਬਾਇਓਟਿਕ ਦੇਵਾਂ ਹੋਰ ਦੇਵਾਂ, ਉਹਦੇ ਅੰਡਾ ਤੇ ਦਿੰਦੇ ਵਧਾ ਮੰਨ ਲਾ ਜਾਨਵਰ, ਠੀਕ ਹੈ, ਪਰ ਉਹ ਇਹਨਾਂ ਵਾਸਤੇ ਮਾੜਾ, ਉਹ ਆਪਣੇ ਅੰਦਰ ਵੀ ਜਾਣਾਗਾ।
ਹੂੰ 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 ਲਗਾ ਹੁਣ।
ਉਹ ਇੱਕ ਤਾਂ ਕੈਲਸ਼ੀਅਮ ਹੋ ਗਿਆ, ਇੱਕ ਪ੍ਰੋਟੀਨ ਹੋ ਗਏ, ਮੰਨ ਲਓ ਜਿਵੇਂ ਵੀਰਵਾਈ ਕੰਪਨੀ ਦਾ ਆਉਂਦੇ ਆ, ਮੰਨ ਲਓ ਬਿਮਰਾਲ ਵਗੈਰਾ, ਉਹ ਜੇ ਆਪਾਂ ਦੋ ਤਿੰਨ ਪ੍ਰੋਡਕਟ ਨੂੰ ਪਾਈਏ ਕਿ ਮੈਂ ਕਹਿੰਦਾ ਦਿੱਕਤ ਆਉਂਦੀ ਨਹੀਂ ਕੋਈ।
ਅੱਛਾ। ਹਾਂ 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 ਹੂੰ ਹੂੰ ਹਾਂ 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 ਹੂੰ ਅੰਦਰੋਂ ਮੈਨੇਜਮੈਂਟ ਐ ਹੁੰਦੀ ਐ।
ਹਾਂ ਹਾਂ
ਤੇ ਬਾਈ ਫਿਰ ਉਹ ਬੰਦੇ ਨੂੰ ਜੇ ਸੌ ਪੰਜਾਹ ਮੁਰਗੀ ਤੋਂ ਸਟਾਰਟ ਕਰੂਗਾ ਤਾਂ ਕੋਈ ਘਾਟਾ ਤਾਂ ਨਹੀਂ ਪੈਂਦਾ?
ਹਾਂ ਹਾਂ ਨਹੀਂ ਘਾਟਾ ਤਾਂ ਪਤਾ ਕੀ ਹੈ,
ਬਾਕੀ ਜੇ ਕਿਸੇ ਨੇ ਮੁਰਗੀਆਂ ਲੈਣੀਆਂ ਨੇ, ਆਂਡੇ ਵਾਲੀਆਂ ਲੈਣੀਆਂ ਨੇ ਹਨਾ, ਤਾਂ ਕੀ ਰੇਟ ਦੀ ਪਊਗੀ ਮੁਰਗੀ ਉਹ ਇੱਕ
ਹਾਂ ਉਹ ਮਿਲ ਜਾਣਗੇ। ਮੁਰਗੀ ਵੀਰੇ ਅੰਡੇ ਵਾਲੀ ਆਪਣੇ ਕੋਲ ਹੈਗੀ ਚਾਰ ਸੌ ਰੁਪਈਆ, ਮੁਰਗਾ ਪੰਜ ਸੌ ਰੁਪਈਏ ਦਾ ਪੂਰਾ।
ਮੁਰਗਾ?
ਹਾਂ ਜੇ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ ਉਹਦੇ ਵਾਸਤੇ ਡਿਸਕਾਊਂਟ ਦੇ ਦਾਂਗੇ ਉਹਨਾਂ ਨੂੰ।
ਉਹ ਫਿਰ ਉਹ ਤੁਹਾਨੂੰ ਦੱਸਣਾ ਪਊਗਾ ਵੀ ਇਹ ਵੀਡੀਓ ਸ਼ੇਅਰ ਕੀਤੀ ਆ।
ਹਾਂ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਭੇਜ ਦੇ, ਸੋਨੂੰ ਭੇਜ ਜਾਂ ਮੈਨੂੰ ਭੇਜ ਦੇ, ਫਿਰ ਉਹਦੇ ਵਾਸਤੇ ਉਹਨਾਂ ਕੋਲ ਆਫਰ ਲਾ ਦਾਂਗੇ
ਹਾਂ ਦੋਸਤੋ ਸਤਿ ਸ੍ਰੀ ਅਕਾਲ, ਸਾਰਿਆਂ ਦਾ ਸਵਾਗਤ ਹੈ ਆਪਣੀ ਅੱਜ ਦੀ ਇਸ ਵੀਡੀਓ ਵਿੱਚ। ਬਾਈ ਅੱਜ ਇੱਕ ਬੜੇ ਕਿਰਤੀ ਇਨਸਾਨ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਹਨੇ ਆਪਦੇ ਘਰ ਦੇ ਵਿੱਚ ਨਾ ਦੇਸੀ ਮੁਰਗੀਆਂ ਦਾ ਫਾਰਮ ਵੀ ਪਾਇਆ ਹੋਇਆ ਤੇ ਨਾਲ ਨਾਲ ਬਾਈ ਨੇ ਬੱਕਰੀਆਂ ਵੀ ਰੱਖੀਆਂ ਹੋਈਆਂ ਨੇ। ਤੇ ਜਿਹੜਾ ਮੁਰਗੀਆਂ ਦਾ ਕੰਮ ਆ ਇਹ ਬਾਈ ਦਾ ਚਾਰ ਪੰਜ ਸਾਲ ਪੁਰਾਣਾ ਕੰਮ ਆ, ਤੇ ਇਹ ਕੰਮ ਬਾਰੇ ਆਪਾਂ ਅੱਜ ਜਾਣਕਾਰੀ ਲੈਣ ਬਾਈ ਲਖਬੀਰ ਲਵੇ ਪਹੁੰਚੇ ਆ। ਪਿੰਡ ਹੈਗਾ ਬਾਈ ਦਾ ਜ਼ਿਲ੍ਹਾ ਬਠਿੰਡਾ ਬਾਈ।
ਜੰਡਾਂ ਵਾਲਾ।
ਤੇ ਬਾਈ ਤੋਂ ਆਪਾਂ ਸਾਰੀ ਜਾਣਕਾਰੀ ਲਵਾਂਗੇ ਵੀ ਆਂਡਾ ਕੀ ਰੇਟ ਵਿਕਦਾ, ਜੇ ਕਿਸੇ ਨੇ ਕੰਮ ਕਰਨਾ ਤਾਂ ਉਹ ਕਿਵੇਂ ਕਰ ਸਕਦਾ ਸ਼ੁਰੂ, ਤੇ ਬਾਈ ਲਵੋ ਮੁਰਗੀਆਂ ਵੀ ਮਿਲ ਜਾਣਗੀਆਂ ਜੇ ਕਿਸੇ ਨੇ ਲੈਣੀਆਂ ਨੇ ਆਂਡੇ ਵਾਲੀਆਂ।
ਤੇ ਬਾਈ ਲਖਬੀਰ, ਸਵਾਗਤ ਆ ਅੱਜ ਦੀ ਸਾਡੀ ਇਸ ਵੀਡੀਓ ਵਿੱਚ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਇਹ ਕਿੰਨਾ ਕੁ ਪੁਰਾਣਾ ਕੰਮ ਆਊ ਆਪਣਾ ਮੁਰਗੀਆਂ ਵਾਲਾ?
ਆਪਾਂ ਨੂੰ ਬਾਈ ਹੋ ਗਏ ਚਾਰ ਤੋਂ ਪੰਜ ਸਾਲ ਹੋ ਗਏ, ਮੰਨ ਲਓ ਸਾਢੇ ਕੁ ਚਾਰ ਸਾਲ ਤਕਰੀਬਨ ਆਪਾਂ ਨੂੰ ਕੰਮ ਕਰਦੇ ਨੂੰ ਹੋ ਗਏ।
ਹੂੰ, ਠੀਕ ਆ ਬਾਈ।
ਤੇ ਜਾਣੀ ਜੰਗੀ ਪੱਧਰ ਤੇ ਕੰਮ ਐਤਕੀ ਵਾਰੀ ਵਿੱਢਿਆ ਹੈਗਾ।
ਅੱਛਾ।
ਪਹਿਲਾਂ ਸਿੱਖਣ ਵਾਸਤੇ ਤਿੰਨ ਚਾਰ ਸਾਲ ਖਰਾਬ ਕੀਤੇ ਆ, ਪਰ ਇਸ ਟਾਈਮ ਆਪਾਂ ਫੁੱਲ ਮੰਨ ਲਓ ਜਾਣਕਾਰੀ ਹੈ, ਤੇ ਕੋਈ ਭਰਾ ਆਪਣੇ ਨਾਲ ਮੰਨ ਲਓ ਜੁੜਨਾ ਚਾਹੇ ਜੁੜ ਵੀ ਸਕਦਾ।
ਹਾਂ
ਤੇ ਬਾਕੀ ਬਾਕੀ ਹਾਂ, ਟ੍ਰੇਨਿੰਗ ਲਈ ਹੈ।
ਨਾ, ਫਿਰ ਟ੍ਰੇਨਿੰਗ ਲੈਤੀ ਪਹਿਲਾਂ? ਅੱਛਾ, ਠੀਕ ਹੈ।
ਹੂੰ, ਟ੍ਰੇਨਿੰਗ ਦੋ ਜਗ੍ਹਾ ਤੋਂ ਲਈ ਹੈ।
ਹੂੰ ਹੂੰ।
ਤੇ ਜਾਣੀ ਹੁਣ ਇਸ ਟਾਈਮ ਕੋਈ ਦਿੱਕਤ ਨਹੀਂ, ਇਸ ਟਾਈਮ ਓਕੇ ਰਿਪੋਰਟ। ਪਹਿਲਾਂ ਇਹਦੇ ਵਿੱਚ ਮਾਰਾਂ ਵੀ ਚੱਲੀਆਂ ਗਈਆਂ।
ਇਹ ਵੀ ਮੁਰਗੀ ਫਾਰਮ ਦੇ ਵਿੱਚ ਕੋਈ ਨੁਕਸਾਨ ਹੋਇਆ ਪਹਿਲਾਂ?
ਹਾਂ, ਨੁਕਸਾਨ ਹੋ ਕੇ ਬੰਦਾ ਸਿੱਖਦਾ, ਸਹੀ ਮੈਨੇ ਗੱਲ ਇਹ ਹੈ ਇਹਦੇ ਵਿੱਚ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਬਾਈ ਪਹਿਲਾਂ?
ਮੈਂ ਮੰਨ ਲਓ ਵੀ ਪਿਛਲੇ ਤੋਂ ਪਿਛਲੇ ਸਾਲ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਜਾਨਵਰ ਮੇਰੇ ਕੋਲ ਮਰਿਆ ਗਾ।
ਅੱਛਾ, ਜਦੋਂ ਬਈ ਇਹੋ ਜਿਹਾ ਨੁਕਸਾਨ ਹੁੰਦਾ ਹੁੰਦਾ ਕਿਸੇ ਦਾ ਨਾ, ਤਾਂ ਬੰਦਾ ਦਿਲ ਛੱਡ ਜਾਂਦਾ, ਕੰਮ ਹੀ ਛੱਡ ਜਾਂਦਾ।
ਹੂੰ,
ਤੇ ਬਾਈ ਤੈਂ ਕਿਉਂ ਨਹੀਂ ਛੱਡਿਆ ਫਿਰ ਕੰਮ ਇਹ?
ਉਹਦੇ ਵਿੱਚ ਬਈ ਪਤਾ ਕੀ ਹੈ, ਆਪਣਾ ਦਿਮਾਗ ਦੇ ਵਿੱਚ ਫਿੱਟ ਸੀ ਵੀ ਆਪਾਂ ਇਹ ਕੰਮ ਕਰਨਾ।
ਹੂੰ। ਅੱਛਾ।
ਮੈਨੂੰ ਬੰਦੇ ਜਿੰਨੇ ਕੁ ਬੰਦਿਆਂ ਨਾਲ ਜਾਣਕਾਰੀ ਮਤਲਬ ਮਿਲੀ ਹੈ ਮੈਨੂੰ, ਉਹ ਵੀ ਇਹੀ ਗੱਲ ਕਹਿੰਦੇ ਜੇ ਘਾਟਾ ਪਊਗਾ ਤਾਂ ਬੰਦਾ ਕੰਮ ਸਿੱਖੂਗਾ।
ਹਾਂ ਹਾਂ। ਅੱਛਾ,
ਹਾਂ, ਤੇ ਉਹਦੇ ਨਾਲ ਪਰ ਆਪਣਾ ਐਕਸਪੀਰੀਅੰਸ ਐ ਮੰਨ ਲਾ ਵੀ ਸੌ ਪਰਸੈਂਟ ਹੀ ਹੋ ਗਿਆ।
ਠੀਕ ਹੈ।
ਹੁਣ ਮੰਨ ਲਾ ਜਾਨਵਰ ਨੂੰ ਆਪਣਾ, ਹਾਂ,
ਵੀ ਜਿਹੜਾ ਨੁਕਸਾਨ ਸੀਗਾ ਜਾਂ ਜਿਹੜੀ ਬਿਮਾਰੀ ਠਮਾਰੀ ਆਉਣੀ ਸੀ, ਉਹਦੇ ਬਾਰੇ ਪਤਾ ਲੱਗ ਗਿਆ ਤੈਨੂੰ।
ਹੁਣ ਆਪਾਂ ਅੱਜ ਤੱਕ ਐ ਮੰਨ ਲਾ ਵੀ ਉਦੋਂ ਬਾਅਦ ਆਪਾਂ ਨਾ ਕੋਈ ਡਾਕਟਰ ਤੇ ਨਾ ਕੋਈ ਹੋਰ, ਮੰਨ ਲਾ ਆਪਾਂ ਸਾਰਾ ਕੁਝ ਏ ਟੂ ਜ਼ੈਡ ਆਪ, ਵੈਕਸੀਨ ਵਗੈਰਾ ਸਾਰਾ ਕੁਝ ਆਪ ਕਰਦੇ, ਸਾਰਾ ਕੁਝ ਆਪ ਕਰਦੇ ਆ।
ਹਾਂ, ਵੈਕਸੀਨ ਆਪ ਹੀ ਕਰ ਦਿੰਦੇ ਹੋ ਸਾਰੀ? ਠੀਕ ਹੈ।
ਕਿਸੇ ਗੱਲੋਂ ਯਾਰ ਕੋਈ ਦਿੱਕਤ ਵੀ ਨਹੀਂ ਆਏ ਮੰਨ ਲਾ ਆਪਾਂ ਨੂੰ ਕਿਸੇ ਗੱਲੋਂ ਵੀ।
ਹਾਂ ਹਾਂ ਹਾਂ, ਛੱਡ ਦੇ।
ਹਾਂ ਹਾਂ,
ਅੱਛਾ, ਤੇ ਬਾਕੀ ਆਪਣੇ ਲਵੇ ਕਿਹੜੀ ਬੜੀ ਬਰੀਡ ਰੱਖੀ ਆ ਬਈ ਆਹ ਮੁਰਗੀਆਂ ਦੇ ਵਿੱਚ?
ਬਰੀਡ ਆਪਣੇ ਕੋਲੇ ਆਰ I R ਹੈਗੀ ਆ, ਡੀ ਪੀ ਹੈਗੀ ਆ, ਤੇ ਸਨਾਲੀ ਸੀਗੀ, ਉਹ ਸਾਰੀ ਸੇਲ ਹੋ ਗਈ ਆਪਣੇ ਕੋਲੇ।
ਅੱਛਾ, ਤੇ ਜਿਹੜੀ ਆਪਾਂ ਕਹਿ ਦਈਏ ਵੀ ਆਂਡੇ ਲਈ ਵਧੀਆ ਬਰੀਡ ਆ, ਉਹ ਕਿਹੜੀ ਆ ਬਈ?
ਆਰ I R ਹੈਗੀ ਬਰੀਡ ਵੀਰੇ, ਬਲੈਕ ਐਸਟਰਲੋਗ ਵੀ ਠੀਕ ਆ, ਆਰ I ਆਰ ਵੀ ਠੀਕ ਆ, ਦੋਨੇ ਬੈਸਟ ਆ।
ਹੂੰ। ਅੱਛਾ।
ਜੇ ਮੀਟ ਪਰਪਸ ਵਾਸਤੇ ਤੇ ਡਬਲ ਐਫ ਜੀ ਤੇ ਮੰਨ ਲਓ ਡੀ ਪੀ ਕ੍ਰੋਸ, ਹਾਂ, ਉਹ ਦੋਨੇ ਮੀਟ ਵਾਸਤੇ ਵੀ ਚੱਲ ਜਾਣਾ।
ਹੂੰ, ਠੀਕ ਹੈ। ਤੇ ਆਂਡੇ ਕਿਹੜੀ ਵੱਧ ਦਿੰਦੀ ਹੈ?
ਹਾਂ
ਜਿਵੇਂ ਆਪਾਂ ਹੁਣ ਮੰਨ ਕੇ ਚੱਲ ਪੰਜ ਸੱਤ ਮੁਰਗੀਆਂ ਘਰਾਂ 'ਚ ਰੱਖਣੀਆਂ ਨੇ ਹਨਾ, ਊਂ ਵੀ ਆਂਡੇ ਖਾਣ ਖਾਤਰੋਂ ਠੰਡ ਆ, ਤਾਂ ਕਿਹੜੀ ਬਰੀਡ ਵਧੀਆ ਬਈ ਆਂਡੇ ਲੈਣ ਲਈ ਘਰੇ?
ਹਾਂ, R I R R I R ਠੀਕ ਆ।
ਅੱਛਾ, ਜਿਹੜੀ ਆਹ ਬਰੀਡ ਫਿਰਦੀ ਹੈ ਨਾ, ਆਰ I R.
ਹਾਂ ਹਾਂ, ਆਰ I R ਠੀਕ ਆ, ਹਾਂ, ਡੀ ਪੀ ਵੀ ਠੀਕ ਆ, ਦੋਨੇ ਠੀਕ ਆ ਬਰੀਡਾਂ, ਤਿੰਨੇ ਠੀਕ ਆ, ਇਹ ਬਲੈਕ ਐਸਟਰਲੋਗ ਵੀ ਠੀਕ ਆ।
ਹੂੰ। ਇਹ ਕਿੰਨੇ ਆਂਡੇ ਦੇ ਦਿੰਦੀਆਂ ਨੇ ਇਹ?
ਇਹ ਵੀਰੇ ਪਤਾ ਕੀ ਹੈ, ਜੇ ਤਾਂ ਆਪਾਂ ਮੰਨ ਲਾ ਲੈਣੇ ਫ੍ਰੀ ਰੇਂਜ ਦੇ ਅੰਡੇ, ਜੇ ਹੁਣ ਮੁਰਗੀ ਆ ਫ੍ਰੀ ਰੇਂਜ ਦੇ ਵਿੱਚ ਫਿਰਦੀ ਆ, ਦਿਖਾ ਦਿਓ ਸਾਰੀ।
ਹੂੰ ਹੂੰ। ਹੁਣ ਆਹ ਫ੍ਰੀ ਰੇਂਜ ਦੇ ਵਿੱਚ ਫਿਰਦੀ ਹੈ ਨਾ।
ਹਾਂ, ਇਹ ਮੁਰਗੀ ਤਾਂ ਇਹ ਮੰਨ ਕੇ ਚੱਲੋ ਦੋ ਸੌ ਤੋਂ ਢਾਈ ਸੌ ਅੰਡਾ ਹੀ ਧਰੂਗੀ ਸਾਲ ਦਾ।
ਅੱਛਾ, ਸਾਲ ਦਾ।
ਜੇ ਆਪਾਂ ਲਾਉਣੀ ਇਹਨੂੰ ਫੀਡ ਤੇ, ਮੰਨ ਲਓ ਕੱਲੀ ਪ੍ਰੋਪਰ ਫੀਡ ਤੇ, ਫਿਰ ਇਹ ਤਿੰਨ ਸੌ ਪਲੱਸ ਕਰ ਦੇਣਾ।
ਹਾਂ ਹਾਂ। ਅੱਛਾ, ਤਿੰਨ ਸੌ। ਹੁਣ ਹੁਣ ਇਹਦੇ ਆਂਡੇ ਬਈ ਕਿਵੇਂ ਕਿੱਥੋਂ ਕਲੈਕਟ ਕਰਦੇ ਹੋ ਤੁਸੀਂ?
ਹਾਂ,
ਆਂਡੇ ਕਿੱਥੇ ਹੁੰਦੇ ਨੇ ਇਹਦੇ?
ਇਹਦਾ ਇਹਦਾ ਵੀਰੇ ਆਂਡੇ ਪਤਾ ਕੀ ਆ, ਆਂਡੇ ਇਹਨਾਂ ਤੇ ਥਾਂ ਥਾਂ ਹੀ ਪਏ ਹੁੰਦੇ ਆ।
ਹੂੰ। ਅੱਛਾ।
ਇਹ ਆਪਾਂ ਸੁਬਾਹ ਮੰਨ ਲਓ ਇਹਨੂੰ ਅੱਠ ਸਾਢੇ ਅੱਠ ਵਜੇ ਧੁੱਪ ਨਿਕਲ ਆਉਂਦੀ ਆ, ਨੌ ਵਜੇ ਛੱਡ ਦਿੰਦੇ ਆ।
ਹਾਂ ਹਾਂ।
ਪਹਿਲਾਂ ਤਾਂ ਸਿਆਂ ਛੱਡ ਦਿੰਦੇ, ਹੁਣ ਮੌਸਮ ਹੁੰਦਾ ਥੋੜ੍ਹਾ ਧੁੰਦ ਦਾ, ਤਾਂ ਕਰਕੇ ਲੇਟ ਬਾਹਰ ਕੱਢਦੇ ਆ।
ਅੱਛਾ। ਹਾਂ,
ਇਹ ਤਕਰੀਬਨ ਅੱਧੀ ਮੁਰਗੀ ਤਾਂ ਬਾਹਰ ਹੀ ਅੰਡੇ ਧਰਦੀ ਤੇ ਅੱਧੀ ਅੰਦਰ ਧਰ ਦਿੰਦੀ ਆ।
ਹੁਣ ਜਿਵੇਂ ਆਂਡੇ ਇਹਨਾਂ ਦੇ ਫਿਰ ਇੱਥੋਂ ਕਿੱਥੋਂ ਚੱਕੋਗੇ ਤੁਸੀਂ, ਭਾਲਣੇ ਪੈਣਗੇ?
ਆਹ ਸਾਈਡ ਇਹ ਤਾਂ ਚਾਰ ਸਵੇਰੇ, ਹਾਂ, ਥਾਂ ਥਾਂ ਹੀ ਪੈ ਜਾਂਦੇ ਆ, ਥਾਂ ਥਾਂ ਹੀ ਪੈ ਜਾਂਦੇ ਆ।
ਅੱਛਾ, ਤੇ ਹੁਣ
ਇਹਦਾ ਪਰਾਲੀ 'ਚ ਪੈ ਹੋਣਗੇ ਤੇ ਇੱਟਾਂ ਉੱਟਾਂ ਦੇ ਚਾਰ ਸਪਰੇ ਇੱਧਰ ਪਾਸੇ ਰੱਖ ਦੇਣਗੇ, ਚਾਰ ਸਪਰੇ ਇਕੱਠੇ ਕਰਕੇ।
ਠੀਕ ਹੈ, ਜਿਵੇਂ ਹੁਣ ਤੁਸੀਂ ਆਹ ਟਰੇ ਭਰੀ ਪਈ ਆ, ਇਹ ਇਕੱਠੀ ਕੀਤੀ ਆ?
ਹਾਂ, ਇਹ ਇਕੱਠੇ ਕਰੇ ਵੇ ਆ, ਫਿਰ ਉਹ ਭੰਨ ਦੇਣੀਆਂ ਨਹੀਂ, ਨਾਲ ਦੀ ਨਾਲ ਫਿਰ ਰੱਖੀਏ ਵੇ।
ਅੱਛਾ, ਮੈਂ ਭੰਨ ਦੇਣੇ ਹੈ।
ਹਾਂ ਹਾਂ ਹਾਂ, ਸਾਈਜ਼ ਪੂਰਾ ਟੌਪ ਦਾ ਗਾ, ਸਾਈਜ਼ ਪੂਰਾ ਟੌਪ ਦਾ।
ਆਂਡੇ ਦਾ ਸਾਈਜ਼ ਦਿਖਾਈ ਬਈ ਕਿੰਨਾ ਕੁ ਹੁੰਦਾ। ਅੱਛਾ, ਠੀਕ ਆ। ਲਓ ਵੀ ਆਹ ਸਾਈਜ਼ ਦਾ ਅੰਡਾ ਹੁੰਦਾ ਬਾਈ ਇਹ।
ਹੂੰ, ਬਾਕੀ ਆਂਡਾ ਫਰੈਸ਼ ਹੋਊਗਾ ਜਮਾ, ਇੱਕ ਦਿਨ ਦਾ ਦੋ ਦਿਨ ਦਾ ਜਮਾ ਬਿਲਕੁਲ ਤਾਜ਼ਾ ਆਂਡਾ।
ਹੂੰ, ਠੀਕ ਆ। ਜਿਹੜੀ ਬਈ ਛੋਟੀ ਮੁਰਗੀ ਹੁੰਦੀ ਆ, ਉਹ ਆਂਡੇ ਛੋਟੇ ਧਰਦੀ ਆ ਫਿਰ?
ਹਾਂ, ਉਹ ਇਦੋਂ ਵੀ ਛੋਟਾ ਹੁੰਦਾ ਤਾਂ ਜਦੋਂ ਪੱਠੀ ਧਰਨ ਲੱਗਦੀ ਹੈ ਨਾ, ਉਹ ਤਾਂ ਐ ਮੰਨ ਲਓ ਵੀ ਬਾਰਾਂ ਤੇਰਾਂ ਸੌ ਗ੍ਰਾਮ ਦੀ ਟਰੇ ਹੁੰਦੀ ਆ ਤਾਂ।
ਅੱਛਾ। ਹਾਂ, ਠੀਕ ਆ। ਇਹ ਕਿੰਨੇ ਟਾਈਮ ਤੋਂ ਧਰਨ ਲੱਗ ਜਾਂਦੇ ਨੇ ਅੰਡੇ?
ਇਹ ਇਹ ਸਾਢੇ ਚਾਰ ਮਹੀਨੇ ਤੋਂ। ਹਾਂ ਹਾਂ, ਜਿਵੇਂ ਆਹ ਇਦੋਂ ਵੀ ਛੋਟਾ ਅੰਡਾ ਹੁੰਦਾ ਇਹ।
ਸਾਢੇ ਚਾਰ ਮਹੀਨਿਆਂ ਤੋਂ। ਹੂੰ। ਤੇ ਜਿਵੇਂ ਹੁਣ ਆਪਣੇ ਲਵੇ ਅੰਡੇ ਦੀ ਮੁਰਗੀ ਹੈਗੀ ਹੈ ਜਿਹੜੀ, ਤਾਂ ਉਹ ਤੁਸੀਂ ਸੇਲ ਕਰਦੇ ਹੋ?
ਹੂੰ ਹਾਂ, ਉਹ ਸੇਲ ਕਰਦੇ ਆ ਬਾਈ।
ਠੀਕ ਆ। ਉਹ ਕਿੰਨੇ ਟਾਈਮ ਦੀ ਮੁਰਗੀ ਹੋਊ ਬਾਈ?
ਹਾਂ, ਉਹ ਮੁਰਗੀ ਆਪਣੇ ਕੋਲ ਸਾਢੇ ਚਾਰ ਤੋਂ ਪੰਜ ਮਹੀਨੇ ਦੀ ਮੁਰਗੀ ਹੈ, ਛੇ ਮਹੀਨੇ ਬਸ।
ਅੱਛਾ, ਅੰਡਾ ਐਡੀ ਧਰੂ ਉਹ?
ਹਾਂ ਹਾਂ, ਅੰਡਾ ਫੁੱਲ ਸਾਈਜ਼ ਦਾ, ਫੁੱਲ ਸਾਈਜ਼ ਦਾ।
ਠੀਕ ਹੈ।
ਜੇ ਵੱਡੀ ਮੁਰਗੀ ਥੋੜੀ ਲੈਣੀ ਆ ਸੱਤ ਅੱਠ ਮਹੀਨੇ, ਉਹ ਵੀ ਹੈਗੀ ਹੈ, ਜਿਹੜੀ ਨਵੀਂ ਚੱਲੀ ਉਹ ਵੀ ਹੈਗੀ ਹੈ, ਦੋਨਾਂ।
ਹੂੰ ਹੂੰ। ਹੁਣ ਜਿਹੜੇ ਆ ਅੰਡੇ ਨੇ ਬਾਈ, ਇਹ ਫੀਡ ਤੋਂ ਤਿਆਰ ਹੋਏ ਹੋਏ ਨੇ ਜਾਂ ਵਿੱਚ ਮੁਰਗੇ ਛੱਡੇ ਹੋਏ ਨੇ ਆਪਣੇ?
ਇਹ ਆਰਗੈਨਿਕ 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 ਜਮਾਂ।
ਆਰਗੈਨਿਕ ਆ। ਠੀਕ ਹੈ।
ਕੋਈ ਬੰਦਾ ਯਾਰ ਚੈੱਕ ਜਿਵੇਂ ਨਹੀਂ ਹੁਣ ਚੱਲੀ ਜਾਂਦੀ YouTube ਤੇ ਵੀਡੀਓ ਵੀ ਬਾਈ ਇਹ ਕੈਮੀਕਲ ਹੈ ਫਲਾਣਾ ਤਾਂ, ਇਹਦੇ ਵਿੱਚ ਕੁਝ ਵੀ ਨਹੀਂ ਨਿਕਲੂਗਾ।
ਹਾਂ ਹਾਂ। ਅੱਛਾ, ਇਹ ਟੈਸਟ ਵੀ ਕਰਾ ਸਕਦੇ ਹੋ ਬਾਈ ਤੁਸੀਂ, ਬਾਈ ਜ਼ਿੰਮੇਵਾਰੀ ਲੈਂਦਾ ਇਹ ਚੀਜ਼ ਦੀ।
ਜਿੱਥੇ ਮਰਜ਼ੀ ਜਾ ਕੇ ਲੈਬ ਟੈਸਟ ਕਰਾ ਲੇ ਬੰਦਾ। ਹਾਂ ਹਾਂ, ਜਿੱਥੇ ਮਰਜ਼ੀ ਲੈਬ ਟੈਸਟ ਕਰਵਾ ਲੇ। ਹਾਂ, ਇਹ ਚੀਜ਼ ਦੀ ਆਪਾਂ ਗਾਰੰਟੀ ਦਿੰਦੇ ਹਾਂ।
ਤੇ ਬਾਕੀ ਫਿਰ ਆਂਡੇ ਵੀ ਭੇਜ ਦਿੰਦੇ ਹੋ ਜੇ ਕੋਈ ਮੰਗਾਵੇ ਬੰਦਾ?
ਹਾਂ, ਅੰਡੇ ਬਾਈ ਜੇ ਤਾਂ ਜ਼ਿਆਦਾ ਮੰਨ ਲਾ ਕੁਆਂਟੀਟੀ ਫਿਰ ਤਾਂ ਭੇਜ ਦਿੰਦੇ ਆ, ਜੇ ਹੁਣ ਥੋੜੇ ਫਿਰ ਬੰਦਾ ਆਪ ਹੀ ਆ ਕੇ ਲੈ ਜਾਂਦਾ ਆਪਣੇ ਤੋਂ।
ਹੂੰ। ਫਿਰ ਆਪ ਆ ਕੇ ਲੈ ਜਾਂਦਾ ਨਾ।
ਬਾਕੀ ਬਾਹਰ ਚ ਆਪਣਾ ਅੱਡਾ ਲੱਗਿਆ ਹੁੰਦਾ ਹਮੇਸ਼ਾ।
ਅੱਛਾ,
ਹਾਂ, ਉੱਥੇ ਮੰਨ ਲਾ ਆਪਣਾ ਅੰਡਾ ਸੇਲ ਹੁੰਦਾ ਹੈਗਾ।
ਠੀਕ ਹੈ। ਤੇ ਹੁਣ ਆਂਡੇ ਆ ਹੁਣ ਪਏ ਹੋਣਗੇ ਬਾਈ ਐ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹਦਾ ਐ ਨਹੀਂ ਪਤਾ ਕਿੱਥੇ ਰੱਖ ਜੇ ਮੁਰਗੀਆਂ ਦਾ।
ਹਾਂ ਹਾਂ, ਅੰਡੇ ਪਏ ਹੁੰਦੇ ਆ। ਹਾਂ ਹਾਂ, ਦੋ ਤਿੰਨ ਵਜੇ ਤਿੰਨ ਤਿੰਨ ਚਾਰ ਵਜੇ ਦਿਹਾੜੀ ਚ ਅੰਡੇ ਚੱਕਦੇ ਆ ਮੰਨ ਲਾ।
ਅੱਛਾ, ਦੇਖੀਏ ਮਾੜੇ ਜੇ ਕਿੱਥੇ ਹੋਣਗੇ ਆਪਣੇ। ਫਿਰ ਤਿੰਨ ਚਾਰ ਵਾਰੀ ਐ ਚੱਕਣੇ ਪੈਂਦੇ ਹੈ।
ਹਾਂ ਹਾਂ, ਕੋਈ ਨਹੀਂ ਜਾਨਵਰ ਇੱਕ ਸਾਡੇ ਕੋਲ ਬੱਕਰੀਆਂ ਭੰਨ ਦਿੰਦੇ ਵਿੱਚ ਵੜ ਜਾਂਦੇ ਨੇ ਖੁੱਲ ਕੇ।
ਹਾਂ ਨਾ, ਇਹ ਕਿੱਥੋਂ ਰੱਖ ਲਈਆਂ ਵਿੱਚ, ਕਿਉਂ ਸੌਂਕ ਆ?
ਇਹਦਾ ਵੀ ਸ਼ੌਂਕ ਆਪਾਂ ਨੂੰ। ਹੂੰ ਹੂੰ ਇਹਦਾ ਬੱਚੇ ਉਹ ਤਿਆਰ ਕਰਨੇ ਆ, ਬਰੀਡਰ ਉਹ ਚੰਗੇ ਬੱਚੇ ਲਿਆਂਦੇ ਆ।
ਅੱਛਾ, ਠੀਕ ਆ। ਅੱਛਾ ਅੱਛਾ, ਐਂ ਪਏ ਹੁੰਦੇ ਆ ਬਾਈ ਅੰਡੇ?
ਆਂਡੇ ਤੁਹਾਨੂੰ ਦਿਖਾ ਦਿੰਨੇ ਆ। ਹਾਂ, ਆਂਡੇ ਅਸੀਂ ਪਰਾਲੀ ਪਰੂਲੀ ਚ ਇੱਥੇ ਪਾਸੇ ਧਰ ਦਿੰਨੇ ਆ, ਦਿਖਾ ਦਿੰਨੇ ਆ ਚੱਕ ਕੇ।
ਅੱਛਾ ਨਾ ਬਈ, ਇਹ ਜਿਹੜਾ ਫ੍ਰੀ ਰੇਂਜ ਵਾਲਾ ਅੰਡਾ ਹੁੰਦਾ ਫਿਰ ਵੀ ਇਹ ਚੰਗਾ ਹੁੰਦਾ ਸਿਹਤ ਲਈ ਵੀ, ਵੀ ਸਟ੍ਰੈਸ ਤੋਂ ਦੂਰ ਹੁੰਦੀ ਆ ਮੁਰਗੀਆਂ ਨਾ, ਜਿਹੜੀ ਚੀਜ਼ ਖਾਵਾਂਗੇ ਆਪਾਂ ਉਹੀ ਆਪਣੇ ਦਿਮਾਗ 'ਤੇ ਅਸਰ ਕਰਨਾ।
ਹੈਂ ਹਾਂ ਹਾਂ, ਆਂਡਾ ਆਂਡਾ ਵੀਰੇ ਹੈ ਨਾ, ਜਿਹੜਾ ਜਾਨਵਰ ਐਕਟਿਵ ਹੋਊਗਾ ਉਹਦਾ ਹੀ ਆਂਡਾ ਕਾਮਯਾਬ ਹੋਊਗਾ।
ਹੂੰ। ਅੱਛਾ।
ਜਿਹੜੀ ਹੁਣ ਆਪਾਂ ਅੰਦਰ ਫੀਡ ਪਾਈ ਜਾਂਦੇ ਆ ਇਕੱਲੀ ਤੇ ਮਤਲਬ ਆਂਡਾ ਦੇਈ ਜਾਂਦਾ ਜਾਨਵਰ, ਉਹ ਚੀਜ਼ ਦਾ ਤੇ ਇਹ ਚੀਜ਼ ਦਾ ਕੁਆਲਿਟੀ ਦਾ ਫਰਕ ਪੈਣਾ ਹੀ ਪੈਣਾ।
ਹਾਂ। ਅੱਛਾ, ਹੁਣ ਹੁਣ ਜਿਵੇਂ ਆਹ ਪਏ ਨੇ ਹਨਾ ਬਈ।
ਹੂੰ, ਇਹ ਦਿਨ ਰਾਤ ਦਾ ਵਟਾ। ਆਹ ਦੇਖੋ ਜਿਵੇਂ, ਹਾਂ, ਜਿਵੇਂ ਆਹ ਚੀਜ਼ਾਂ ਪੰਗਾ ਮੰਨ ਲਓ ਆ ਪਿਆ ਐ ਪਰਾਲੀ ਚ, ਤਾਂ ਪਰਾਲੀ ਚ ਸੈੱਟ ਉੱਟ ਦੇਣਾ।
ਅੱਛਾ,
ਹਾਂ, ਭੰਨਿਆ ਪਿਆ ਵਿੱਚ।
ਐ ਇਹ ਐ ਚੱਕਣੇ ਪੈਂਦੇ ਜਾਂ ਭੰਨ ਵੀ ਦਿੰਦੀਆਂ ਨੇ ਹੈ?
ਹਾਂ, ਐ ਭੰਨ ਵੀ ਦਿੰਦੇ। ਹਾਂ, ਐ ਜਾਨ, ਹਾਂ, ਜਾਨਵਰਾਂ ਦੇ ਇਹ ਕੰਮ। ਹਾਂ, ਆਂਡੇ ਸਾਈ ਦੇਖੋ।
ਇਹ ਐ ਚੱਕਣੇ ਪੈਣਗੇ ਹੁਣ।
ਹਾਂ ਹਾਂ, ਐਂ ਪਰਾਲੀ ਤੋਂ ਐ ਪਰਾਲੀ ਚ ਸੱਟ ਦਿੰਦੇ ਯਾਰ।
ਇੱਕ ਆਹ ਪਿਆ ਬਈ।
ਇਹ ਜਾਨਵਰ ਅੱਧੋ ਵੱਧ ਐ ਮੰਨ ਲਾ ਵੀ ਅੱਧੋ ਵੱਧ ਅੰਡੇ ਬਾਹਰ ਧਰਦੇ ਜਾਨਵਰ।
ਅੱਛਾ। ਹੂੰ। ਆਹ ਪਏ ਨੇ ਬਈ ਆਹ ਦੇ,
ਹਾਂ, ਆਹ ਬੈਠੇ ਅੰਡੇ ਤੇ ਆਹ ਬੈਠੇ, ਹਾਂ ਧਰੀ ਜਾਂਦੇ।
ਐ ਇਕੱਠੀ ਧਰ ਦਿੰਦੀਆਂ ਨੇ।
ਹਾਂ ਹਾਂ, ਇਕੱਠੇ ਹੇਠ ਉੱਤੇ ਬੈਠੀ ਜਾਂਦੇ।
ਅੱਛਾ,
ਹਾਂ, ਹੇਠ ਉੱਤੇ ਬੈਠੀ ਜਾਂਦੇ।
ਠੀਕ ਆ।
ਬਾਕੀ ਇੱਕ ਗੱਲ ਹੋਰ ਆ, ਜਿਹੜੇ ਪਰਾਲੀ ਤੇ ਹੁੰਦੇ ਆ ਸਾਫ਼ ਹੁੰਦਾ ਅੰਡਾ ਪੂਰਾ।
ਹੂੰ ਆਹ ਦੇਖੋ ਬਈ ਅੰਡੇ, ਅੰਡਿਆਂ ਦਾ ਸਾਈਜ਼।
ਹਾਂ,
ਇਹ ਬਈ ਕਦੋਂ ਕਦੇ ਧਰੇ ਹੋਣਗੇ ਹੁਣ ਇਹਨਾਂ ਦੇ?
ਬਸ ਤਾਜ਼ੇ ਅੱਜ ਦੇ, ਅੱਜ ਦੇ ਤਾਜ਼ੇ।
ਅੱਛਾ, ਅੱਜ ਦੇ।
ਹਾਂ, ਤਾਜ਼ੇ ਸਾਰੇ।
ਠੀਕ ਆ।
ਹਾਂ, ਤਾਜ਼ੇ ਸਾਰੇ ਤਾਜ਼ੇ।
ਐ ਫੁੱਟਦੇ ਨਹੀਂ ਹੈ?
ਨਹੀਂ ਐ ਛੇਤੀ ਨਹੀਂ, ਛਿਲਕਾ ਪੱਕਾ ਹੁੰਦਾ ਨਾ, ਛਿਲਕਾ ਪੱਕਾ ਹੁੰਦਾ, ਛੇਤੀ ਨਹੀਂ ਫੁੱਟਦਾ ਇਹ।
ਛਿਲਕਾ। ਅੱਛਾ ਅੱਛਾ।
ਜਾਨਵਰ ਬੱਕਰੀਆਂ ਦਾ ਭੰਨ ਦਿੰਦੇ ਆ ਹਜੇ। ਹਾਂ, ਬੱਕਰੀਆਂ ਦਾ ਭੰਨ ਦਿੰਦੇ ਆ।
ਲਓ ਵੀ ਆਹ ਚੀਜ਼ ਖਾਣ ਦਾ ਫਾਇਦਾ, ਜਿਹੜੇ ਆਪਾਂ ਊਂ ਲੈ ਕੇ ਖਾ ਲੈਂਦੇ ਆ ਨਾ, ਉਹਦਾ ਤਾਂ ਕੋਈ ਐਡਾ ਫਾਇਦਾ ਨਹੀਂ ਹੁੰਦਾ। ਇੱਕ ਤਾਂ ਉਹ ਫੀਡ ਤੋਂ ਤਿਆਰ ਹੋਏ ਹੁੰਦੇ ਆ, ਇੱਕ ਬਾਕੀ ਉਹ ਮੁਰਗੀ ਵੀ ਕੈਦ ਵਾਲਾ ਕੰਮ ਹੀ ਹੁੰਦਾ ਨਾ ਬਈ, ਵੀ ਆਪਾਂ ਇੱਕ ਥਾਵੇਂ ਖੜਾ ਕੇ ਕਿਸੇ ਚੀਜ਼ ਤੋਂ ਕੋਈ ਚੀਜ਼ ਲੈਣੀ, ਆਂਡੇ ਲੈਣੇ ਜਾਂ ਕਿਵੇਂ ਲੈਣੇ, ਉਹ ਜਿਹਾ ਉਹਦਾ ਦਿਮਾਗ ਹੋ ਜਾਂਦਾ, ਉਹ ਜਿਹਾ ਆਪਣਾ ਹੋ ਜੂਗਾ ਨੂੰ।
ਕਾਇਦ ਵਾਲਾ, ਕਾਇਦ ਵਾਲਾ, ਕਾਇਦ। ਉਹ ਤਾਂ ਯਾਰ ਪਤਾ ਕੀ ਹੈ, ਉਹ ਤਾਂ ਹਾਂ ਉਹ ਕਪੈਸਿਟੀ ਵੱਧ ਜਾਂਦੀ ਨਾ, ਉਹ ਜਿਹਾ ਆਪਣਾ ਹੋ ਜਾਂਦਾ।
ਹੁਣ ਇਹ ਖੁੱਲੀਆਂ ਫਿਰਦੀਆਂ ਨੇ ਇੱਥੇ, ਆਪਦੀ ਮਰਜ਼ੀ ਨਾਲ ਖਾਂਦੀਆਂ ਨੇ ਪੀਂਦੀਆਂ ਨੇ, ਉਹ ਜਿਹਾ ਅੰਡਾ ਆਰਗੈਨਿਕ ਆ ਨਾ।
ਆਪਣੇ ਕੋਲ ਤਾਂ ਐ ਮੰਨ ਲਾ ਉਹ ਪਰਲੇ ਵੇ ਪਾਲਕ ਤੇ ਸਰੋਂ ਹੋਰ ਲਾਲ ਪਰ ਸਾਰਾ ਸਮਾਨ ਬੀਜਿਆ ਵਾ ਹੁੰਦਾ ਹੈਗਾ।
ਹੂੰ। ਅੱਛਾ,
ਜਿੰਨੀ ਸਾਰੀ ਵੇਸਟ ਉਹ ਵੀ ਸਾਰੀ ਇਹਨਾਂ ਨੂੰ ਪਾਉਣੀ ਹੈ।
ਠੀਕ ਹੈ।
ਸਾਰੇ ਦਾ ਸਾਰਾ ਉਹ ਇਹਨਾਂ ਵਾਸਤੇ ਹੀ ਬੀਜਿਆ ਵਾ।
ਅੱਛਾ, ਇਹਨਾਂ ਵਾਸਤੇ ਆ ਸਾਰਾ ਕੁਛ।
ਹਾਂ, ਇਹਨਾਂ ਵਾਸਤੇ ਸਾਰਾ ਬੀਜਿਆ ਵਾ। ਹਾਂ ਹਾਂ, ਆਹ ਦੇਖੋ ਹੋਰ ਵੀ ਪਿਆ ਪਰਾਲੀ ਚ, ਕਿੰਨੇ ਪਿਆ ਦੇਖੋ।
ਠੀਕ ਹੈ, ਠੀਕ ਹੈ। ਤੇ
ਥਾਂ ਥਾਂ ਹੀ ਪਿਆ।
ਹਾਂ, ਆਹ ਪਏ ਨੇ,
ਹਾਂ ਹਾਂ ਜੀ, ਹਾਂ, ਜਾਨਵਰ ਭੰਨ ਦਿੰਦੇ ਵਿੱਚ।
ਇਹ ਵੀ ਚੱਕ ਲਾ ਬਾਈ ਫਿਰ, ਇਹ ਫੁੱਕ ਹੋਣਾ ਹੋ ਜੇ ਆਪਣੇ। ਅੱਛਾ,
ਹਾਂ,
ਲਓ ਵੀ ਆਂਡੇ ਦਾ ਸਾਈਜ਼ ਬਾਈ ਤੇਰਾ ਸਹੀ ਆ ਯਾਰ।
ਹਾਂ, ਸਾਈਜ਼ ਪੂਰਾ ਵਧੀਆ ਅੰਡੇ ਦਾ। ਹਾਲੇ ਫ੍ਰੀ ਰੇਂਜ ਦਾ ਇਹੀ ਤਾਂ ਚੱਕਰ ਆ ਨਾ, ਫਰਕ ਬਹੁਤ ਪੈਂਦਾ।
ਹੂੰ। ਅੱਛਾ।
ਬਾਕੀ ਬਈ ਅੰਡੇ ਦੀ ਤਾਂ ਹੀ ਤਾਂ ਕੀਮਤ ਹੈ ਇਹਦੀ, ਜਿਹੜੇ ਬੰਦੇ ਨੂੰ ਨੌਲੇਜ ਆ ਉਹ ਭਰਦੇ ਵੀ ਆ ਕੀਮਤ ਇਹਦੀ।
ਹੂੰ। ਅੱਛਾ, ਇਹ ਕੀ ਰੇਟ ਪੈ ਜਾਂਦਾ ਅੰਡਾ ਬਾਈ?
ਹਾਂ, ਇਹ ਆਪਾਂ ਇਸ ਟਾਈਮ ਸਾਢੇ ਤਿੰਨ ਸੌ ਰੁਪਏ ਟਰੇ ਵੇਚੀ ਜਾਂਦੇ ਹਾਂ, ਸਾਢੇ ਹਾਂ ਹਾਂ ਤੀਹ ਅੰਡੇ, ਤੀਹ ਅੰਡੇ।
ਸਾਢੇ ਤਿੰਨ ਸੌ ਰੁਪਏ ਦੀ ਟਰੇ, ਟਰੇ 'ਚ ਤੀਹ ਹੁੰਦੇ ਆ। ਠੀਕ ਹੈ, ਠੀਕ ਹੈ।
ਹਾਂ,
ਜੇ ਕੋਈ ਮੰਗਾਉਂਦਾ ਗਾ, ਜਿਵੇਂ ਇਕੱਠੇ ਅੰਡੇ ਕਿਸੇ ਨੇ ਮੰਗਾਉਣੇ ਆ?
ਜੇ ਜੇ ਤਾਂ ਬਈ ਐ ਨਾ ਕੋਈ ਮੰਨ ਲਓ ਜਿਵੇਂ ਜਿਹੜੇ ਜਿਹੜੇ ਸਾਈਡ ਬੱਸਾਂ ਜਾਂਦੀਆਂ ਉਸ ਸਾਈਡ ਫਿਰ ਤਾਂ ਬੱਸ ਤੇ ਹੀ ਭੇਜਦੇ ਨੇ, ਫਿਰ ਤਾਂ ਕੋਈ ਡਰ ਨਹੀਂ।
ਹੂੰ। ਫਿਰ ਤਾਂ ਕੋਈ ਡਰ ਨਹੀਂ।
ਹਾਂ ਹਾਂ, ਫਿਰ ਤਾਂ ਉਧਰ ਜਾ ਵੜਦੀ ਚੀਜ਼। ਜੇ ਹੁਣ ਮੰਨ ਲਓ ਕੋਈ ਰੋਂਗ ਸਾਈਡ ਤੇ ਫਿਰ ਉੱਥੇ ਔਖਾ ਜਾਂਦਾ ਚੀਜ਼।
ਅੱਛਾ, ਉੱਥੇ ਔਖਾ ਹੋ ਜਾਂਦਾ।
ਹਾਂ ਹਾਂਜੀ।
ਠੀਕ ਹੈ।
ਹੂੰ,
ਨਾ ਉਹ ਫਿਰ ਇੱਥੋਂ ਆ ਕੇ ਤਾਂ ਲਿਜਾਈ ਸਕਦਾ, ਕਿੰਨੇ ਮਰਜ਼ੀ ਲੈ ਜੇ।
ਇੱਥੋਂ ਆ ਕੇ ਤਾਂ ਲੈ ਆਪਣੇ ਪਤਾ ਕੀ ਆਮ ਲੋਕਲ ਸ਼ਹਿਰਾਂ ਦੇ ਆਪਣੇ ਮੰਨ ਲਓ ਫਰੀਦਕੋਟ ਬਠਿੰਡੇ ਦੇ ਚੰਗੇ ਚੰਗੇ ਬੰਦੇ ਸਾਰੇ ਆਪਣੇ ਕੋਲੇ ਆਉਂਦੇ ਆ ਇੱਥੇ।
ਹੂੰ।
ਹੂੰ,
ਅੱਛਾ, ਇਹ ਲੋਕੇਸ਼ਨ ਆਪਣੀ ਕੀ ਰਹਿ ਜਾਂਦੀ ਆ ਫਾਰਮ ਦੀ?
ਇਹ ਆਪਣਾ ਇੱਧਰ ਤਾਂ ਗੋਨਿਆਣਾ ਮੰਨ ਲਓ ਆਪਾਂ ਤੋਂ ਸੱਤ ਕਿਲੋਮੀਟਰ ਵਾਟ ਤੇ, ਇੱਧਰ ਨਥਾਣਾ ਹੈਗਾ।
ਅੱਛਾ, ਨਥਾਣਾ ਆ ਗਿਆ।
ਹਾਂ, ਇਹ ਨਥਾਣੇ ਤੋਂ ਹਰਰਾਏਪੁਰ ਵਾਲਾ ਰੋਡ ਗੋਨਿਆਣਾ ਵੱਜਦਾ ਹੈਗਾ ਇਹ, ਤੇ ਸੈਂਟਰ 'ਚ ਜਾ ਗਿਆ ਆਪਣਾ ਪਿੰਡ ਜੰਡਾ ਵਾਲਾ।
ਹੂੰ ਹੂੰ।
ਹਾਂ, ਜ਼ਿਲ੍ਹਾ ਬਠਿੰਡਾ ਹੀ ਪੈ ਜਾਂਦਾ।
ਠੀਕ ਹੈ। ਹੂੰ, ਤੇ ਇਹ ਤਾਂ ਗੱਲ ਹੋ ਗਈ ਆਂਡੇ ਦੀ ਹਨਾ ਬਈ, ਵੀ ਚਲੋ ਸਾਈਜ਼ ਵੀ ਸਹੀ ਆ, ਬਾਕੀ ਜਿਹੜਾ ਰੇਟ ਆ ਉਹਦਾ ਤੁਸੀਂ ਲੈਣੀ ਆ ਜਦੋਂ ਚੀਜ਼ ਆਰਗੈਨਿਕ ਆ।
ਹੂੰ, ਹਾਂ ਹਾਂ।
ਤੇ ਬਾਕੀ ਮੁਰਗੀਆਂ ਦੇ ਵਿੱਚ ਉਹ ਕੀ ਦਿੱਕਤ ਆਉਂਦੀ ਆ ਜ਼ਿਆਦਾਤਰ, ਜੇ ਕੋਈ ਭਰਾ ਘਰੇ ਰੱਖਦਾ ਹਨਾ ਆਪਦੇ, ਵੀ ਕੀ ਧਿਆਨ ਰੱਖੇ ਹੋ ਵੀ ਆਹ ਚੀਜ਼ ਇਹਨਾਂ ਨੂੰ ਨੁਕਸਾਨ ਆਉਂਦਾ ਇਹਦੇ ਨਾਲ?
ਹੂੰ, ਇਹ ਪਤਾ ਕੀ ਹੈ, ਹੁਣ ਇਹ ਅੱਗੇ ਵਾਲਾ ਸਿਸਟਮ ਆ ਜਾਨਵਰਾਂ ਦਾ ਰਿਹਾ ਨਹੀਂ, ਕਿਉਂ ਹਰੇਕ ਦੇ ਵਿਹੜੇ ਤਾਂ ਹੋ ਗਏ ਪੱਕੇ, ਫਰਸਾਂ ਲੱਗੀਆਂ ਵਾ, ਠੀਕ ਆ।
ਹੂੰ। ਹਾਂ ਹਾਂ, ਫਰਸਾਂ ਲੱਗੀਆਂ।
ਅਗਲਾ ਜਾ ਕੇ ਜਾਨਵਰਾਂ ਨੂੰ ਕਈ ਵਾਰੀ ਛੱਡ ਦਿੰਦਾ, ਅਗਲਾ ਕਹਿੰਦਾ ਯਾਰ ਵੀ ਐਂ ਰੱਜ ਲੈਣਗੇ, ਜਿਵੇਂ ਪਹਿਲਾਂ ਵਾਲਾ ਸਿਸਟਮ ਸੀ ਉਹ ਤਾਂ ਛਟੀਆਂ ਛੁਟੀਆਂ ਦੇ ਕੁੰਨੂ ਪਏ ਹੁੰਦੇ, ਰੂੜੀਆਂ ਲੱਗੀਆਂ, ਉਹ ਸਾਰਾ ਸਿਸਟਮ ਹੀ ਹੁੰਦਾ ਹੀ ਬਣਿਆ ਵਾ ਤਾਂ ਫ੍ਰੀ ਰੇਂਜ ਜਾਨਵਰ ਉਦੋਂ ਪੈਰ ਮਾਰ ਕੇ ਭਾਲ ਲੈਂਦਾ ਸੀ।
ਹਾਂ ਹਾਂ। ਹੂੰ ਹੂੰ ਹੂੰ
ਹੁਣ ਮੈਂ ਤਾਂ ਹੀ ਇਸ ਕਰਕੇ ਮੰਨ ਲਾ ਫ੍ਰੀ ਰੇਂਜ ਵਾਲਾ ਸਿਸਟਮ ਬਣਾਇਆ ਇਹ।
ਹੂੰ ਹੂੰ ਹੂੰ।
ਹੁਣ ਲੋਕ ਪੱਕੀ ਜਗ੍ਹਾ ਛੱਡਦੇ ਜਾ ਕੇ ਉੱਥੇ ਖਾਣ ਨੂੰ ਕੁਝ ਹੁੰਦਾ ਨਹੀਂ, ਆਖਣਗੇ ਯਾਰ ਬਾਈ ਆਰਗੈਨਿਕ ਆਂਡਾ, ਆਰਗੈਨਿਕ ਉਹ ਕਾਹਦਾ ਗਾ।
ਆਰਗੈਨਿਕ ਕਾਹਦੇ ਨਾਲ? ਹੂੰ, ਇਧਰ ਐ ਪਾਲਕ ਪੂਲਕ ਚ ਵੀ ਵਗ ਜਾਂਦੀਆਂ ਨੇ।
ਹੂੰ, ਹਾਂ ਹਾਂ, ਸਾਰੀ ਇਹ ਤਾਂ ਇਹ ਤਾਂ ਪਤਾ ਕਿ ਹੁਣ ਸਿਆਲੂ ਸਬਜ਼ੀ ਬੀਜੀ ਹੋਈ ਹੈ, ਜਿਹੜੀ ਵੇਸਟ ਆ ਸਾਰੀ ਇਹਦੀ ਇਹਨਾਂ ਨੂੰ ਹੀ ਪਾਉਣੀ ਹੈ।
ਅੱਛਾ, ਇਹਨਾਂ ਨੂੰ ਵੀ ਪਾਉਣੀ ਆ, ਠੀਕ ਹੈ।
ਹਾਂ, ਜਿਹੜੀ ਮੋਟੀ ਮੋਟੀ ਵੱਢ ਲਈ ਦੂਏ ਦੇ ਛੱਡ ਦੇਣੇ।
ਤੇ ਬਾਕੀ ਇਹਨਾਂ ਨੂੰ ਫਿਰ ਖੁਰਾਕ ਕੀ ਪਾਉਂਦੇ ਬਾਈ ਹੁਣ?
ਹਾਂ, ਖੁਰਾਕ ਇਹਨਾਂ ਨੂੰ ਪਤਾ ਕੀ ਹੈ, ਖੁਰਾਕ ਇਹਨਾਂ ਨੂੰ ਪਾਉਣੀ ਪੈਂਦੀ ਹੈ ਨਾਰਮਲ, ਮੰਨ ਲਾ ਖੁਰਾਕ ਪੈਂਦੀ ਹੈ ਜਿੰਨਾ ਕੁ ਵੀ ਮੰਨ ਲਓ ਜਿਵੇਂ ਸੌ ਗ੍ਰਾਮ ਖੁਰਾਕ ਆ, ਜੇ ਪੰਜਾਹ ਗ੍ਰਾਮ ਖੁਰਾਕ ਪਾਈ ਪੰਜਾਹ ਗ੍ਰਾਮ ਭਾਲਦੇ ਆ ਉਹਦਾ, ਅੱਜ ਪੈਰ ਪੂਰ ਮਾਰ ਕੇ ਜੀ ਜੰਤ ਲੱਲ ਪੱਲ ਭਾਲਦੇ ਵਿੱਚ ਇਹ।
ਹਾਂ ਹਾਂ। ਅੱਛਾ, ਠੀਕ ਹੈ, ਓਕੇ।
ਹਾਂ, ਆਹ ਚੀਜ਼ ਦਾ ਫਰਕ ਹੈ।
ਇਹਦੇ ਉਹ ਕੁਛ ਨਹੀਂ ਪਾਉਂਦੇ ਇਹਨਾਂ ਨੂੰ ਫੀਡ ਵਗੈਰਾ?
ਨਾ ਨਾ, ਹੋਰ ਨਹੀਂ ਕੁਝ ਪਾਉਂਦੇ ਹੋਰ।
ਇਹੀ ਇਹੀ ਚੀਜ਼ਾਂ ਤੋਂ ਰੱਜ ਲੈਂਦੇ ਨੇ ਇਹ।
ਹਾਂ, ਇਹ ਚੀਜ਼ਾਂ ਤੋਂ ਰੱਜਦੇ ਆ।
ਠੀਕ ਹੈ। ਜਿਵੇਂ ਆਹ ਫੀਡਰ ਪਏ ਨੇ ਬਾਈ, ਤੇ ਮੰਨ ਕੇ ਚਲੋ ਪਾਣੀ ਵਾਲੇ ਡਿੰਕਰ ਹਨਾ।
ਹਾਂ ਹਾਂ, ਇਹਨਾਂ ਪਾਣੀ ਮੰਨ ਲਓ। ਹਾਂ,
ਠੀਕ ਹੈ। ਇਹ ਇਹ ਫਿਰ ਪਾਣੀ ਖਾਤਰ ਹੀ ਰੱਖੇ ਹੋਣੇ ਇਕੱਲੇ?
ਇਹ ਪਾਣੀ ਵਾਸਤੇ ਆ, ਇਹਨਾਂ ਦੀ ਕੈਲਸ਼ੀਅਮ ਵਗੈਰਾ ਪਾ ਦਿੰਦੇ ਆ, ਕੈਲਸ਼ੀਅਮ ਨਾਲ ਛਿਲਕਾ ਛੁਲਕਾ ਸਹੀ ਬਣ ਜਾਂਦਾ ਹੈਗਾ ਉਹ ਪ੍ਰੋਟੀਨ।
ਹੂੰ। ਅੱਛਾ, ਠੀਕ ਹੈ।
ਹਾਂ, ਸਹੀ ਬਣ।
ਤੇ ਉਹ ਵੀ ਦੱਸੋ ਬਾਈ, ਜਿਹੜਾ ਇਹਨਾਂ ਨੂੰ ਮੈਡੀਕਲ 'ਚ ਆਪਾਂ ਵੈਕਸੀਨ ਕਰਦੇ ਆ ਜਾਂ ਹਨਾ, ਜਾਂ ਇਹਨਾਂ ਨੂੰ ਕੋਈ ਚੀਜ਼ ਆਪਾਂ ਖਾਣ ਪੀਣ ਨੂੰ ਦਿੰਨੇ ਆ ਵੀ ਇਹਨਾਂ ਦਾ ਸਿਹਤ ਮੇਨਟੇਨ ਰਹੇ ਜਾਂ ਵੀ ਆਂਡਾ ਸਹੀ ਦੇਣ ਇਹ।
ਹਾਂ ਹਾਂ, ਇਹਨਾਂ ਵਾਸਤੇ ਵੀਰੇ ਪਤਾ ਕੀ ਹੈ, ਜੇ ਤਾਂ ਆਪਾਂ ਨੂੰ ਬੜਾ ਐਂਟੀਬਾਇਓਟਿਕ ਦੇਵਾਂ ਹੋਰ ਦੇਵਾਂ, ਉਹਦੇ ਨਾਲ ਅੰਡਾ ਤਾਂ ਦਿੰਦੇ ਵਧਾ ਮੰਨ ਲਾ ਜਾਨਵਰ, ਠੀਕ ਹੈ, ਪਰ ਉਹ ਇਹਨਾਂ ਵਾਸਤੇ ਮਾੜਾ, ਉਹ ਆਪਣੇ ਅੰਦਰ ਵੀ ਜਾਣਾਗਾ ਉਹ।
ਹੂੰ ਹੂੰ ਹੂੰ। ਅੱਛਾ, ਮਾੜਾ ਗਾ ਹੁਣ। ਅੱਛਾ।
ਹਾਂ, ਤੇ ਜੇ ਆਪਾਂ ਮੰਨ ਲਓ ਨਾਰਮਲੀ ਮੰਨ ਲਓ ਜਿਵੇਂ ਇੱਕ ਤਾਂ ਕੈਲਸ਼ੀਅਮ ਹੋ ਗਿਆ, ਇੱਕ ਪ੍ਰੋਟੀਨ ਹੋ ਗਏ, ਮੰਨ ਲਓ ਜਿਵੇਂ ਵੀਰਵਾਈ ਕੰਪਨੀ ਦਾ ਆਉਂਦੇ ਆ ਮੰਨ ਲਓ ਬਿਮਰਾਲ ਵਗੈਰਾ, ਉਹ ਜੇ ਆਪਾਂ ਦੋ ਤਿੰਨ ਪ੍ਰੋਡਕਟ ਨੂੰ ਪਾਈਏ ਕਿ ਮੈਂ ਕਹਿੰਦਾ ਦਿੱਕਤ ਆਉਂਦੀ ਨਹੀਂ ਕੋਈ, ਤੇ ਨਾਲੇ ਆਪਣੇ ਵਾਸਤੇ ਉਹ ਮਾੜਾ ਨਹੀਂਗਾ, ਸਿਹਤ ਵਾਸਤੇ ਵੀ।
ਹੂੰ। ਹਾਂ ਹਾਂ ਹਾਂ। ਹੂੰ ਹੂੰ। ਹਾਂ ਹਾਂ ਹਾਂ। ਹੂੰ। ਠੀਕ ਹੈ। ਤੇ ਬਾਕੀ ਮੰਨ ਲਾ ਇਹ ਆ ਆ ਵੀ ਖਾ ਜਾਂਦੇ ਨੇ ਲਸਣ ਗੰਢਾ ਇਹੋ ਜਿਹਾ ਕੁਛ?
ਕੁਛ ਪਾ ਦੋ ਤਾਂ ਉਹ ਤਾਂ ਹਾਂ, ਉਹ ਤਾਂ ਜੇ ਮੰਨ ਲਓ ਆਪਣਾ ਜਿਹੜਾ ਫ੍ਰੀ ਰੇਂਜ ਵਾਲਾ ਮੰਨ ਲਓ ਕੰਮ, ਉਹ ਤਾਂ ਕੁਛ ਵੀ ਪਾ ਦੇ ਇਹਨਾਂ ਨੂੰ, ਲਾਲ ਆਲੂਆਂ ਤੱਕ ਵੀ ਖਾ ਜਾਂਦੇ ਆ।
ਹੂੰ ਹੂੰ, ਜਿਵੇਂ ਘਰੋਂ ਸਬਜ਼ੀ ਸੁਬਜ਼ੀ ਕੁਛ ਮਰਜ਼ੀ ਸਿੱਟੀ ਚੱਲੋ ਹੈਂ।
ਹਾਂ, ਕੁਛ ਪਾ ਦੋ ਇਹਨਾਂ ਨੂੰ, ਕੁਛ ਪਾ ਦੋ, ਉਹ ਤਾਂ ਛੱਡ ਦੇਂਗੇ ਨਹੀਂ।
ਠੀਕ ਹੈ, ਉਹਦਾ ਛੱਡ ਦੀ।
ਹਾਂਜੀ ਹਾਂ ਹਾਂ ਬਾਕੀ ਯਾਰ ਕੁੱਲ ਮਿਲਾ ਕੇ ਨਾ ਜਿਹਨੇ ਰੱਖਣੇ ਪੰਜ ਸੱਤ ਜਾਨਵਰ ਸ਼ੌਂਕ ਵਾਸਤੇ, ਉਹ ਜਗ੍ਹਾ ਉਨੀ ਕੁ ਬਣਾ ਕੇ ਰੱਖਿਆ ਵੀ ਮੇਨ ਕੱਚੀ ਜਗ੍ਹਾ ਰੱਖੇ ਇਹਦੇ ਵਾਸਤੇ, ਕੱਚੀ ਜਗ੍ਹਾ ਰੱਖੇ ਤੇ ਜਿੰਨੀ ਕੋਈ ਉਹਦੀ ਘਰ ਦੀ ਵੇਸਟ ਵੂਟ ਉਹ ਸਾਰੀ ਲਿਆ ਕੇ ਉੱਥੇ ਸੁੱਟ ਦੇਵੇ।
ਹੂੰ। ਹੂੰ ਹੂੰ ਅੱਛਾ, ਜਗ੍ਹਾ ਕਿਵੇਂ ਬਣਾਵੇ ਵੀ ਕੱਚੀ ਰੱਖੇ ਇਹਨਾਂ ਨੂੰ? ਅੱਛਾ, ਕੱਚੀ ਰੱਖੇ ਜਮਾਂ। ਹੂੰ ਹਾਂ, ਜਿਵੇਂ ਬਈ ਹੁਣ ਮੱਝਾਂ ਨੇ ਹਨਾ ਆਪਣੀਆਂ, ਮੱਝਾਂ ਚਿੱਚੜ ਚੁੱਚੜ ਲੱਗ ਜਾਂਦੇ ਨੇ, ਉਹ ਵੀ ਖਾ ਜਾਂਦੇ ਨੇ ਇਹ।
ਹਾਂ ਹੂੰ ਉਹ ਵੀ ਖਾਈ, ਕੁਛ ਨਹੀਂ ਛੱਡਦੇ, ਕੁਛ ਨਹੀਂ ਛੱਡਦੇ।
ਫਿਰ ਤਾਂ ਜਿਹਦੇ ਚਿੱਚੜ ਨੇ ਬਾਈ, ਉਹ ਪੰਜ ਸੱਤ ਮੁਰਗੀਆਂ ਘਰਾਂ 'ਚ ਜ਼ਰੂਰ ਰੱਖੋ, ਕਿਉਂ ਨਾਲੇ ਤਾਂ ਖਾਣ ਨੂੰ ਆਂਡੇ ਮਿਲਣਗੇ ਠੰਡ ਦੇ ਵਿੱਚ, ਤੇ ਬਾਕੀ ਊਂ ਵੀ ਪਸ਼ੂ ਤੰਦਰੁਸਤ ਰਹਿਣਗੇ।
ਹਾਂ
ਜੋ ਚਿੱਚੜ ਤੋੜ ਲਏ ਇਹਨਾਂ ਨੇ, ਉਹਨਾਂ ਦਾ ਖੂਨ ਵੀ ਵਧੀਆ ਬਣਦਾ ਰਹੂਗਾ, ਨਹੀਂ ਤਾਂ ਫਿਰ ਚਿੱਚੜ ਹੀ ਖਾ ਜਾਂਦੇ ਨੇ ਖੂਨ।
ਹਾਂ ਉਹਦੇ ਨਾਲ ਫਰਕ ਪਿਆ। ਥਾਂ ਵੀ ਸੁਕਾ ਦਿੰਦੇ ਆ, ਪੈਰ ਪੂਰ ਮਾਰ ਕੇ ਥਾਂ ਵੀ ਸੁੱਕ ਜਾਂਦਾ, ਥਾਂ ਵੀ ਸੁੱਕ ਜਾਂਦਾ।
ਹਾਂ ਅੱਛਾ, ਥਾਂ ਵੀ ਸੁੱਕ ਜਾਂਦਾ।
ਮੱਝਾਂ ਥੱਲੇ ਛੱਡਦੇ ਥਾਂ ਵੀ ਸੁਕਾ ਦਿੰਦੇ ਆ ਸਾਰਾ।
ਠੀਕ ਹੈ। ਆਪਣੇ ਲਵੇ ਕਿੰਨੀ ਮੁਰਗੀ ਆ ਬਈ ਸਾਰੀ?
ਆਪਣੇ ਕੋਲ ਹੈਗੀ ਆ ਬਾਈ ਇਸ ਟਾਈਮ ਦੋ ਹਜ਼ਾਰ ਮੁਰਗੀ।
ਇਹ ਦੋ ਕੁ ਹਜ਼ਾਰ ਮੁਰਗੀ ਹੈ।
ਹਾਂ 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 ਦੋ ਹਜ਼ਾਰ ਹੈਗੀ।
ਠੀਕ ਹੈ।
ਹਾਂ
ਤੇ ਬਾਕੀ ਜੇ ਕਿਸੇ ਨੇ ਮੁਰਗੀਆਂ ਲੈਣੀਆਂ ਨੇ, ਆਂਡੇ ਵਾਲੀਆਂ ਲੈਣੀਆਂ ਨੇ ਹਨਾ, ਤਾਂ ਕੀ ਰੇਟ ਦੀ ਪਊਗੀ ਮੁਰਗੀ ਉਹ ਇੱਕ?
ਹਾਂ ਉਹ ਮਿਲ ਜਾਣਗੇ। ਮੁਰਗੀ ਵੀਰੇ ਅੰਡੇ ਵਾਲੀ ਆਪਣੇ ਕੋਲ ਹੈਗੀ ਚਾਰ ਸੌ ਰੁਪਈਆ, ਮੁਰਗਾ ਪੰਜ ਸੌ ਰੁਪਈਏ ਦਾ ਪੂਰਾ।
ਮੁਰਗਾ ਮੁਰਗਾ ਪੰਜ ਸੌ ਦਾ।
ਹਾਂ ਜੇ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ ਉਹਦੇ ਵਾਸਤੇ ਡਿਸਕਾਊਂਟ ਦੇ ਦਾਂਗੇ ਉਹਨਾਂ ਨੂੰ।
ਉਹ ਫਿਰ ਹੁਣ ਤੁਹਾਨੂੰ ਦੱਸਣਾ ਪਊਗਾ ਵੀ ਇਹ ਵੀਡੀਓ ਸ਼ੇਅਰ ਕੀਤੀ ਆ।
ਹਾਂ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਭੇਜ ਦੇ, ਤੁਹਾਨੂੰ ਭੇਜ ਜਾਂ ਮੈਨੂੰ ਭੇਜ ਦੇ, ਫਿਰ ਉਹਦੇ ਵਾਸਤੇ ਉਹਨਾਂ ਕੋਲ ਆਫਰ ਲਾ ਦਾਂਗੇ ਆਪਾਂ।
ਹਾਂ, ਅੱਛਾ, ਇਹ ਸਸਤੀ ਪੈ ਜੂ।
ਹਾਂ ਹੂੰ ਹੂੰ
ਤੇ ਛੋਟੀ ਮੁਰਗੀ ਹੁੰਦੀ ਆ ਵੀ ਜੇ, ਪਰ ਊਂ ਹੁਣ ਤਾਂ ਜ਼ਿਆਦਾਤਰ ਆਂਡੇ ਵਾਲੀ ਲੈਣਗੇ, ਆਂਡੇ ਵਾਲੀ ਹੈ ਨਾ।
ਨਹੀਂ ਨਹੀਂ ਆਂਡੇ ਵਾਲੀ, ਆਂਡੇ ਵਾਲੀ, ਆਂਡੇ। ਦੂਜੀ ਮੁਰਗੀ ਤਾਂ ਹੁਣ ਪਤਾ ਕੀ ਹੈ, ਜਿਹੜਾ ਬੱਚਾ ਪਾਲਣਾ ਉਹ ਗਾਂ ਫਰਵਰੀ ਤੋਂ ਬਾਅਦ ਪਲੂਗਾ।
ਹੂੰ ਹੂੰ ਫਰਵਰੀ ਤੋਂ ਬਾਅਦ ਪਊ।
ਹਾਂ ਉਦੋਂ ਬੱਚਾ ਵੀ ਮਿਲ ਜਾਂਦਾ ਆਪਣੇ ਕੋਲ, ਇਸ ਟਾਈਮ ਮੁਰਗੀ ਚੱਲਦੀ ਹੈ।
ਹਾਂ, ਅੱਛਾ, ਉਦੋਂ ਬੱਚਾ ਵੀ ਹੁੰਦਾ।
ਹਾਂ ਉਦੋਂ ਬੱਚਾ ਵੀ ਹੁੰਦਾ ਆਪਣੇ ਕੋਲ। ਹਾਂ ਹੂੰ ਆਰ I R ਹੈਗੀ ਹੈ, ਬਲੈਕ ਐਸਟਰਲੋਕ ਹੈਗੀ, ਡੀ ਪੀ ਹੈਗੀ ਹੈ, ਇਹ ਤਿੰਨ ਨਸਲਾਂ ਆਪਣੇ ਕੋਲ ਹੈਗੀਆਂ।
ਇਸ ਟਾਈਮ ਕੱਲੀ ਮੁਰਗੀ ਆ। ਮੁਰਗੀ 'ਚ ਕਿਹੜੀ ਕਿਹੜੀ ਬਰੀਡ ਆ ਬਈ ਆਪਣੇ ਲਵੇ? ਹੂੰ ਠੀਕ ਹੈ। ਤੇ ਆਂਡਾ ਵੱਧ ਦਿੰਦੀ ਆ ਆਹ ਆਪਣੀ ਆਰ I R?
ਹਾਂ ਆ ਦੋਨੇ ਤਿੰਨੇ ਹੀ ਦਿੰਦੀਆਂ ਆਂਡੇ ਵਾਲੀਆਂ ਬਰੀਡਾਂ।
ਤਿੰਨ ਦਿਨ ਦਿੰਦੀ ਆ।
ਹਾਂ ਜੇ ਡਬਲ ਐਫ ਜੀ ਇਕੱਲੀ ਉਹ ਮੀਟ ਵਾਸਤੇ ਵਰਤੀ ਜਾਂਦੀ ਹੈ, ਤੇ ਇਹ ਸਾਰੀਆਂ ਮੰਨ ਲਓ ਵੀ ਹਾਂ ਆਂਡੇ ਵਾਸਤੇ ਹੀ ਹੈ।
ਠੀਕ ਹੈ। ਅੱਛਾ, ਮੀਟ ਵਾਸਤੇ। ਠੀਕ ਹੈ। ਤੇ ਬਾਕੀ ਮੀਟ ਪਰਪਜ਼ ਲਈ ਵੀ ਕੰਮ ਬਈ ਵਧੀਆ ਇਹ, ਜੇ ਕਿਸੇ ਨੇ ਕਰਨਾ।
ਮੀਟ ਪਰਪਸ ਵਾਸਤੇ ਪਤਾ ਕੀ ਸਿਸਟਮ ਹੈ ਇਹਦਾ, ਉਹਦੇ ਵਾਸਤੇ ਡਬਲ ਐਫ ਜੀ ਨਸਲ ਚੱਲਦੀ ਹੈ, ਉਹਦਾ ਆਪਣੇ ਰੇਟ ਹੈ ਨਹੀਂ ਕਰਨਾ।
ਹੂੰ ਡਬਲ ਐਫ ਜੀ ਬਈ। ਬਾਕੀ ਆਪਣੇ ਤਾਂ ਬਲੈਲਰ ਹੀ ਚੱਲਦਾ ਨਾ ਜ਼ਿਆਦਾ ਮੈਨੂੰ ਲੱਗਦਾ
ਹੂੰ ਬਲੈਲਰ ਆ, ਬਲੈਲਰ ਖਾਈ ਜਾਂਦੇ ਲੋਕ ਇਸ।
ਲੋਕ ਹਨਾ।
ਹੂੰ
ਫਿਰ ਇਹ ਚੀਜ਼ ਮਹਿੰਗੀ ਵੀ ਮਿਲਦੀ ਹੋਊ ਉਹਦੇ ਨਾਲ ਤਾਂ ਬਲੈਲਰ।
ਮਹਿੰਗਾ ਫਿਰ ਰੇਟ ਦਾ ਫਰਕ ਤਾਂ ਬਈ ਇਹਦਾ ਹੈਗਾ ਹੀ ਹੈ।
ਹਾਂ, ਠੀਕ ਹੈ।
ਕੁਆਲ ਹੁਣ ਇਹ ਮੰਨ ਲਾ ਜਿਵੇਂ ਮੁਰਗਾ ਮੰਨ ਲਾ ਇੱਥੇ ਫਿਰਦੇ ਹੋਣਗੇ ਮੁਰਗੇ, ਹੁਣ ਮੁਰਗਾ ਮੰਨ ਲਾ ਫਿਰਦਾ, ਚਲ ਇਹਦਾ ਵਜਨ ਮੰਨ ਲਾ ਤੂੰ ਵੱਧ ਤੋਂ ਵੱਧ ਕਿੰਨਾ ਆਊਗਾ, ਦੋ ਕਿੱਲੋ।
ਹੂੰ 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 ਦੋ ਕਿੱਲੋ।
ਜਿਹੜਾ ਹੁਣ ਮੰਨ ਲਾ ਇਹਨੇ ਛੇ ਮਹੀਨੇ ਚ ਇਹਨੇ ਇੰਨਾ weight ਲਿਆ, ਮੰਨ ਲਾ ਸੱਤ ਮਹੀਨੇ ਚ ਉਹਨੇ ਮੰਨ ਲਾ ਪੰਤਾਲੀ ਦਿਨਾਂ ਚ ਹੋ ਜਾਣਾ।
ਹਾਂ, ਉਹ ਕਾਹਦੇ ਨਾਲ ਲਿਆਉਂਦੇ ਆ ਬਈ weight ਇੰਨਾ ਚਿਰ?
ਉਹ ਖੁਰਾਕ ਹੀ ਇਹੀ ਹੈ, ਉਹ ਬਲੈਲਰ ਵਾਲੀ ਫੀਡ ਪੈਂਦੀ ਹੈ, ਇਹਨਾਂ ਨੂੰ ਦੇਸੀ ਖੁਰਾਕ ਆ ਜੇ ਪਾਉਣੀ ਤਾਂ ਆਪਾਂ।
ਖੁਰਾਕ ਹੀ ਇਹ। ਅੱਛਾ, ਠੀਕ ਹੈ।
ਹੂੰ ਇਹ ਛੇ ਮਹੀਨੇ ਚ ਉਹਨਾਂ ਵਜਨ ਕਰੂ, ਉਹ ਦੋ ਮਹੀਨੇ ਡੇਢ ਮਹੀਨੇ ਪੰਤਾਲੀ ਦਿਨਾਂ ਚ ਹੀ ਕਰ ਜਾਂਦਾ ਇਹਨਾਂ, ਪੈਂਤੀ ਦਿਨਾਂ ਚ।
ਉਹ ਨਾਲੇ ਕਹਿੰਦੇ ਵੀ ਉਹਦੇ, ਅੱਛਾ, ਨਾਲੇ ਨਾਲੇ ਉਹ ਕਹਿੰਦੇ ਹੁੰਦੇ ਆ ਵੀ ਉਹ 'ਚ ਕਹਿੰਦੇ ਹਾਰਮੋਨ ਜਿਹੇ ਚੇਂਜ ਹੁੰਦੇ ਆ ਹਨਾ, ਵੀ ਨਾ ਉਹ ਮੁਰਗਾ ਹੁੰਦਾ ਨਾ ਮੁਰਗੀ ਹੁੰਦੀ ਆ, ਹੈਂ, ਵੀ ਤਾਂ ਵੇਟ ਕਰ ਜਾਂਦਾ ਨਾ ਇਹ ਚੀਜ਼ ਦਾ।
ਹਾਂ ਹਾਂ ਉਹ ਕਰਦੇ ਕਰਦੇ ਸਾਰਾ ਕੁਝ ਹੀ ਹੁੰਦਾ ਜੀ, ਸਾਰਾ ਕੁਝ, ਸਾਰਾ ਸਾਰਾ ਕੁਝ ਹੀ। ਹਾਂ ਇਹ ਚੀਜ਼ ਦਾ ਫਰਕ ਤਾਂ ਹੈਗਾ। ਹਾਂ
ਬਾਈ ਮਾੜੀਆਂ ਚੀਜ਼ਾਂ ਖਾਣ ਨਾਲੋਂ ਯਾਰ ਚੰਗੀਆਂ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਤਾਂ ਜ਼ਰੂਰ ਹੁੰਦੀਆਂ ਨੇ, ਵੀ ਬਾ ਉਹ ਖਾ ਲਿਆ ਕਰੋ, ਚਾਹੇ ਕਿਸੇ ਦੇ ਘਰੋਂ ਲੈ ਕੇ ਖਾ ਲਈ ਮੁਰਗਾ ਵੀ, ਪਰ ਐਂ ਬਲੈਲਰ ਨਾਲੋਂ ਤਾਂ ਆਹ ਦੇਸੀ ਖਾਇਆ ਕਰੋ ਹਨਾ ਬਈ।
ਬਸ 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 ਬਲੈਲਰ ਨਾਲੋਂ ਬਲੈਲਰ ਨਾਲੋਂ ਹਾਂ ਬਲੈਲਰ ਨਾਲੋਂ ਚੰਗਾ, ਬਲੈਲਰ ਨਾਲੋਂ ਚੰਗਾ
ਇਦੋਂ ਤਾਂ ਬੱਕਰਾ ਖਾ ਲਏ ਯਾਰ, ਹੈਂ।
ਹਾਂ ਬੱਕਰਾ ਖਾ ਜੇ ਦੇਸੀ ਮੁਰਗਾ, ਇਹ ਸਹੀ ਹੈ, ਦੋਨੇ ਚੀਜ਼ਾਂ ਸਹੀ ਹੈ।
ਹਾਂ, ਜਾਂ ਦੇਸੀ ਮੁਰਗਾ ਜਾਂ ਬੱਕਰਾ।
ਹਾਂ ਦੇਸੀ ਮੁਰਗਾ, ਪਰ ਜਿਹੜਾ ਬਲੈਲਰ ਵਾਲਾ ਕੰਮ ਉਹ ਤਾਂ ਯਾਰ ਇਸ ਟਾਈਮ ਤਾਂ ਮੰਨ ਲਾ ਵੀ ਪਹਿਲਾਂ ਤਾਂ ਸਰੀਰ ਊਂ ਹੀ ਆਪਣੇ ਇਹੋ ਜਿਹੇ ਹੋ ਗਏ, ਪੰਜਾਬ 'ਚ ਤਾਂ ਖਾਸ ਕਰਕੇ ਹੀ ਹੋ ਗਏ।
ਹਾਂ, ਪੰਜਾਬ ਦੇ ਖਾਇਆ ਕਰ, ਸਹੀ ਗੱਲ ਆ।
ਠੀਕ ਆ, ਤੇ ਜਿਹੜਾ ਮੰਨ ਲਾ ਆਪਣਾ ਖਾਣ ਪਾਣੀ ਆਪਾਂ ਉਹ ਬਦਲ ਲਿਆ, ਕਦੇ ਬਰਗਰ ਖਾ ਲਏ, ਕਦੇ ਕੁਲਚੇ ਖਾ ਲਏ, ਤੇ ਰਹਿੰਦਾ ਖੁੰਦਾ ਆਪਾਂ ਬਲੈਲਰ ਮੀਟ ਖਾਈ ਜਾਂਦੇ ਹਾਂ।
ਹੂੰ ਹਾਂ ਹੂੰ
ਹੈਂ ਇਹ ਚੀਜ਼ਾਂ ਦਾ ਅਸਰ ਬਹੁਤ ਆਪਣੇ ਸਰੀਰਾਂ ਤੇ।
ਹਾਂ, ਬਹੁਤ ਪੈਂਦਾ।
ਹਾਂ ਹੂੰ
ਤੇ ਬਾਕੀ ਜੇ ਕੋਈ ਬਈ ਨਵਾਂ ਮੁੰਡਾ ਇਹ ਕੰਮ ਚ ਆਉਣਾ ਚਾਹੁੰਦਾ ਹਨਾ, ਤਾਂ ਉਹਦੇ ਲਈ ਕੀ ਰਾਏ ਆ ਤੇਰੀ ਵੀ ਕਿਵੇਂ ਕੰਮ ਸ਼ੁਰੂ ਕਰੇ, ਕਿੰਨੀ ਮੁਰਗੀ ਤੋਂ ਸ਼ੁਰੂ ਕਰੇ?
ਹੂੰ
ਜਿਵੇਂ ਹੁਣ ਆਂਡਿਆਂ ਦਾ ਸੀਜ਼ਨ ਹੀ ਲਾ ਲਾ ਬਈ ਹਨਾ, ਵੀ ਠੰਡ ਆ ਹੁਣ, ਮੈਨੂੰ ਲੱਗਦਾ ਮਾਰਚ ਤੱਕ ਚੱਲੂ, ਆਂਡੇ ਤਾਂ ਸਦਾ ਬਹਾਰ ਹੀ ਨੇ ਹੁਣ ਤਾਂ।
ਹੂੰ ਨਹੀਂ, ਸਦਾਬਹਾਰ ਤਾਂ ਹੈਗਾ, ਪਤਾ ਕੀ ਨਵਾਂ ਬੰਦਾ ਜਿਹੜਾ ਉਹਨੂੰ ਇਹ ਦਿੱਕਤਾਂ ਆਉਂਦੀਆਂ ਇਹਦੇ ਵਿੱਚ ਵੇਚਣ ਦੇ ਵਿੱਚ।
ਅੱਛਾ, ਵੇਚਣ ਚ। ਹੂੰ ਹੂੰ
ਜਿਹੜਾ ਨਵਾਂ ਬੰਦਾ, ਮੈਂ ਤਾਂ ਉਹਨੂੰ ਇਹ ਕਹਿਣਾ ਵੀ ਵੱਧ ਤੋਂ ਵੱਧ ਜੇ ਤੂੰ ਕਰਨਾ, ਪਹਿਲੀ ਗੱਲ ਤਾਂ ਅਗਲਾ ਉਹਦੀ ਕਪੈਸਿਟੀ ਦੇਖ ਲੈ, ਦੂਜੀ ਵੱਧ ਤੋਂ ਵੱਧ ਸੌ ਜਾਂ ਪੰਜਾਹ ਮੁਰਗੀ ਤੋਂ ਸਟਾਰਟ ਕਰੇ।
ਹਾਂ,
ਉਹਦਾ ਕਾਰਨ ਇਹ, ਪਹਿਲੀ ਗੱਲ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਮੈਂ ਪਿਛਲੇ ਸਾਲ ਘਾਟਾ ਪਾਇਆ ਮੰਨ ਲਾ ਜੀ ਦੇ ਵਿੱਚ, ਉਹ ਬੰਦਾ ਇੰਨਾ ਘਾਟਾ ਮਹਿਸੂਸ ਨਹੀਂ ਕਰ ਸਕਦਾ ਹਰੇਕ ਬੰਦਾ।
ਸੌ ਜਾਂ ਹੂੰ ਹੂੰ ਹੂੰ
ਮੈਂ ਚੱਲ ਮੈਂ ਤਾਂ ਚੱਲ ਗਿਆ ਮੰਨ ਲਾ, ਠੀਕ ਹੈ, ਵੀ ਕਈ ਵਾਰੀ ਬੰਦਾ ਉਹਦੇ ਵਿੱਚ ਰਗੜਿਆ ਜਾਂ ਬੰਦਾ ਕੰਮ ਹੀ ਛੱਡ ਜਾਂਦਾ।
ਹੂੰ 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 ਕੰਮ ਮੈਂ ਤੈਨੂੰ ਪਹਿਲਾਂ ਕਹਿ ਕੇ ਹਟਿਆ ਵੀ ਕੰਮ ਛੱਡ ਜਾਂਦੇ ਮੈਂ ਪਹਿਲਾਂ।
ਹੂੰ ਹਾਂ, ਤੇ ਫਿਰ ਅਗਲਾ ਕਹਿੰਦਾ ਯਾਰ ਵੀ ਗਾਂਹ ਜਵਾਕਾਂ ਵਾਸਤੇ ਵੀ ਵੀ ਯਾਰ ਆਪਾਂ ਤਾਂ ਇਹ ਕੰਮ ਹੀ ਨਹੀਂ ਕਰਨਾ ਹੈਗਾ, ਹੈਂ, ਜਵਾਕਾਂ ਵਾਸਤੇ ਵੀ ਅਗਲਾ ਇਹ ਗੱਲ ਕਹਿਣ ਲੱਗ ਜਾਂਦਾ।
ਹੂੰ ਹਾਂ ਹੂੰ ਆਪਾਂ ਅੰਦਰੋਂ ਦਿਖਾਈਏ ਫਾਰਮ ਨਾਲੇ?
ਆ ਜਾਓ ਆ ਜਾਓ।
ਆਜੋ ਬਈ, ਅੰਦਰੋਂ ਵੀ ਦਿਖਾਉਂਦੇ ਆ। ਤੇ ਅੱਛਾ, ਵੀ ਪੰਜਾਹ ਜਾਂ ਸੌ ਮੁਰਗੀ ਤੋਂ ਸ਼ੁਰੂ ਕਰੇ ਹੈ।
ਹਾਂ ਪੰਜਾਹ, ਹਾਂ ਪੰਜਾਹ ਜਾਂ ਸੌ ਮੁਰਗੀ ਤੋਂ ਸ਼ੁਰੂ ਕਰੇ।
ਅੱਛਾ,
ਹਾਂ, ਕੰਮ ਕੋਈ ਵੀ ਯਾਰ ਨਵਾਂ ਬੰਦੇ ਨੇ ਕੰਮ ਕਰਨਾ ਬਸ ਉਹ ਛੋਟੇ ਤੋਂ ਸਟਾਰਟ ਕਰਕੇ ਕਾਮਯਾਬ ਹੁੰਦਾ ਗਾ।
ਹਾਂ, ਅੱਛਾ, ਠੀਕ ਆ, ਅੰਦਰੋਂ ਮੈਨੇਜਮੈਂਟ ਐ ਹੁੰਦੀ ਐ।
ਹੂੰ ਹਾਂ ਹਾਂ
ਤੇ ਬਾਈ ਫਿਰ ਉਹ ਬੰਦੇ ਨੂੰ ਜੇ ਸੌ ਪੰਜਾਹ ਮੁਰਗੀ ਤੋਂ ਸਟਾਰਟ ਕਰੂਗਾ ਤਾਂ ਕੋਈ ਘਾਟਾ ਤਾਂ ਨਹੀਂ ਪੈਂਦਾ?
ਹਾਂ ਹਾਂ। ਨਹੀਂ, ਘਾਟਾ ਤਾਂ ਪਤਾ ਕੀ ਹੈ, ਘਾਟਾ ਤਾਂ ਗਾਂਹ ਕਿਸਮਤ ਤੇ ਜਾ ਵੜਦਾ ਜਿਵੇਂ ਕਹਿੰਦੇ।
ਹੂੰ ਆ ਬਾਈ ਉਰੇ ਵੀ ਪਏ ਨੇ ਆਂਡੇ ਤਾਂ ਹਨਾ, ਤੇ ਕਰੇਟਾਂ 'ਚ ਧਰ ਦਿੰਦੀਆਂ ਨੇ ਬਾਈ ਕੇ?
ਹਾਂ ਹਾਂ ਹਾਂ, ਕਰੇਟਾਂ 'ਚ ਵੀ ਧਰ ਦਿੰਦੇ ਸਾਰੇ, ਧਰ ਦਿੰਦੇ। ਹਾਂ ਹਾਂ, ਕਰੇਟਾਂ 'ਚ, ਹਾਂ ਹਾਂ, ਸਾਰੇ ਦੋ ਤਿੰਨ ਦਿਨ ਚੱਕਦੇ ਆ।
ਅੱਛਾ, ਠੀਕ ਹੈ, ਇਹ ਵੀ ਹੁਣ ਚੱਕੋਗੇ ਹੈ? ਠੀਕ ਆ।
ਹਾਂ ਹਾਂ।
ਤੇ ਉਹ ਬਾਈ ਫਿਰ ਕੋਈ ਘਾਟੇ ਵਾਲਾ ਕੰਮ ਤਾਂ ਨਹੀਂ, ਜਿਵੇਂ ਜੇ ਕੋਈ ਨਵਾਂ ਮੁੰਡਾ ਇਹ 'ਚ ਕਿਤੇ ਫਸਣ ਵਾਲਾ ਕੰਮ ਹੋਵੇ, ਆਪਾਂ ਇੱਥੇ ਕਹਿ ਦਈਏ ਵੀ ਹਾਂ ਇਹ 'ਚ ਆਏ ਆ ਫਲਾਨਾ ਧਮਕਾ।
ਨਹੀਂ, ਕੁਛ ਤਾਂ ਪਤਾ ਕੁਛ ਤਾਂ ਪਤਾ ਕੀ ਹੈ, ਬੰਦਾ ਕੋਈ ਵੀ ਜਾਣਕਾਰੀ ਤਾਂ ਲੈ ਲਵੇ, ਜਾਣਕਾਰੀ ਤੋਂ ਬਿਨਾਂ ਕੋਈ ਕੰਮ ਕਰਦੇ ਆਪਾਂ ਅਧੂਰਾ ਰਹਿ ਜਾਂਦਾ ਮੰਨ ਲਾ।
ਹਾਂ ਹੂੰ ਹੂੰ ਹੂੰ
ਜਾਣਕਾਰੀ ਜ਼ਰੂਰੀ ਹੈ, ਤੇ ਬਾਕੀ ਥੋੜੇ ਤੋਂ ਸਟਾਰਟ ਕਰ ਲੈ, ਇਹ ਗੱਲਾਂ ਦੋ ਆ।
ਠੀਕ ਹੈ। ਜਿਵੇਂ ਬਾਈ ਤੈਨੂੰ ਕਿਸੇ ਨੇ ਫੋਨ ਲਾ ਲਿਆ ਜਾਣਕਾਰੀ ਲਈ ਤਾਂ ਉਹਨੂੰ ਪ੍ਰੋਪਰ ਦੱਸ ਦੋਗੇ ਸਾਰਾ ਕੁਝ?
ਹਾਂ, ਪੂਰਾ ਪੂਰਾ ਸਾਰਾ ਕੁਝ ਨੌਲੇਜ ਏ ਟੂ ਜ਼ੈਡ।
ਠੀਕ ਹੈ। ਤੇ ਆਹ ਸ਼ੈੱਡ ਵਗੈਰਾ ਬਾਰੇ ਦੱਸੀ ਬਾਈ, ਕੀ ਹੁੰਦਾ ਇਹਦਾ ਸਿਸਟਮ ਸ਼ੈੱਡ ਦਾ, ਮੁਰਗੀਆਂ ਵਾਲੇ ਫਾਰਮ ਦਾ?
ਇਹਦਾ ਬਾਈ ਜਿਵੇਂ ਬਣਾਉਣ ਵਾਸਤੇ ਜੇ ਕਿਸੇ ਨੇ ਵੱਡਾ ਬਣਾਉਣਾ ਮੰਨ ਲਾ ਨਾ, ਇਹਦੀ ਮੰਨ ਲਾ ਚੜਾਈ ਤਾਂ ਚੌਵੀ ਫੁੱਟ ਪਾਸ ਹੁੰਦੀ ਐ ਇਸ ਟਾਈਮ।
ਹਾਂ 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 ਚੌਵੀ ਫੁੱਟ।
ਹਾਂ, ਚੌਵੀ ਫੁੱਟ ਵਿੱਚੋਂ ਤਿਆਰ ਹੁੰਦਾ ਮੰਨ ਲਾ, ਤੇ ਛੱਤ ਇਹਦੀ ਹੁੰਦੀ ਅੱਠ ਫੁੱਟ ਤੇ, ਵੈਸੇ ਆਪਾਂ ਮਿੱਟੀ ਘੱਟ ਪਾਈ ਥੱਲੇ ਮੰਨ ਲਾ, ਥੱਲੇ ਨੂੰ ਆਪਾਂ ਤਾਂ ਹੋਰ ਚੱਕਣਾ ਹੈਗਾ, ਤੇ ਵੈਸੇ ਅੱਠ ਫੁੱਟ ਤੇ ਮੰਨ ਲਾ ਛੱਤ ਇਹਦੀ ਬਹੁਤ ਹੁੰਦੀ ਆ।
ਹਾਂ, ਠੀਕ ਹੈ, ਠੀਕ ਹੈ। ਹਾਂ, ਠੀਕ ਹੈ।
ਹਾਂ,
ਤੇ ਬਾਕੀ ਆ ਜਾਲੀਆਂ ਗਰਮੀ 'ਚ ਖੁੱਲੀਆਂ ਹੁੰਦੀਆਂ ਨੇ ਨਾ ਹੁਣ।
ਜਾਲਿਆਂ ਤੋਂ ਪੱਲੀਆਂ ਲਾ ਦੇਈਦੀਆਂ।
ਆ ਬਾਈ ਮੈਂ ਤੁਹਾਨੂੰ ਚੀਜ਼ ਦਿਖਾਉਣਾ ਇੱਕ, ਆ ਆ ਆ ਛੋਟੀ ਮੁਰਗੀ ਦੇ ਅੰਡੇ ਹੋਣਗੇ ਨਾ, ਸਾਈਜ਼ ਤਾਂ ਇਹਦਾ ਵੀ ਲੋਟ ਆ ਯਾਰ।
ਹਾਂ ਵੇ ਛੋਟੀਆਂ ਦੇ ਵੀ ਆ। ਹਾਂ ਹਾਂ ਹਾਂ, ਠੀਕ ਆ, ਬਸ ਚੱਲ ਪਈ ਨਾ ਮੁਰਗੀ ਸਾਰੀ। ਹੂੰ ਹਾਂ,
ਹੂੰ ਆਹ ਦੇਖੋ ਬਾਈ, ਤਾਜ਼ੇ ਧਰੇ ਹੋਏ ਨੇ। ਅੱਛਾ, ਇਹ ਬਾਈ ਫਿਰ ਜਿਵੇਂ ਹੁਣ ਛੋਟਾ ਅੰਡਾ ਗਾ, ਇਹਦਾ ਰੇਟ ਦਾ ਕੋਈ ਫਰਕ ਹੁੰਦਾ ਮਾੜਾ ਮੋਟਾ
ਨਹੀਂ ਚੱਲ ਜਾਂਦਾ ਵਿੱਚ, ਇਹ ਚੱਲੀ ਜਾਂਦਾ ਸਾਰਾ ਕੁਝ, ਮੈਕਸੀ ਹੋਈ ਜਾਂਦਾ।
ਵਿੱਚ?
ਹਾਂ, ਮੈਕਸੀ ਹੋਈ ਜਾਂਦਾ ਸਾਰਾ ਕੁਝ ਹੀ ਚੱਲੀ ਜਾਂਦਾ।
ਹਾਂ, ਠੀਕ ਆ ਗੱਲ। ਤੇ ਇਹ ਇਹ ਸਾਰੀਆਂ ਬਾਈ ਹੁਣ ਚਾਰ ਤੋਂ ਪੰਜ ਪੰਜ ਮਹੀਨੇ ਦੀਆਂ ਨੇ?
ਇਹ ਹਾਂ, ਇਹ ਛੇ ਮਹੀਨੇ ਦੇ ਮੰਨ ਲਾ ਸਾਢੇ ਪੰਜ ਮਹੀਨੇ ਦੇ ਆਸੇ ਪਾਸੇ ਸਾਰੀ ਮੁਰਗੀ ਹੋਈ ਵੀ ਆ।
ਅੱਛਾ।
ਹਾਂ ਹਾਂ।
ਤੇ ਬਾਈ ਜੇ ਕਿਸੇ ਨੇ ਹਨਾ ਬਾਈ ਤੋਂ ਕੋਈ ਵੀ ਜਾਣਕਾਰੀ ਲੈਣੀ ਆ ਜਾਂ ਆਂਡੇ ਖਰੀਦਣੇ ਆ ਜਾਂ ਕੋਈ ਮੁਰਗੀ ਖਰੀਦਣੀ ਆ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਬਾਈ ਦਾ ਸੁਭਾਅ ਵੀ ਬਹੁਤ ਵਧੀਆ, ਬਾਕੀ ਜਾਣਕਾਰੀ ਵੀ ਹੈਗੀ ਆ। ਤੇ ਬਾਈ ਦਾ ਪਿੰਡ ਹੈਗਾ ਗਾ ਜੰਡਾ ਵਾਲਾ, ਜ਼ਿਲ੍ਹਾ ਬਠਿੰਡਾ ਬਾਈ।
ਜੰਡਾ ਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਗੋਨਿਆਣਾ ਮੰਡੀ ਹੈ।
ਠੀਕ ਆ। ਤੇ ਆਪਣੀ ਜੇ ਕਿਸੇ ਨੇ ਇੱਥੇ ਘਰੇ ਆਉਣਾ ਹੋਵੇ ਆਪਣੇ ਤਾਂ ਕੀ ਲੋਕੇਸ਼ਨ ਜੀ ਆਪਣੀ ਵੀ ਕਿੱਥੇ?
ਲੋਕੇਸ਼ਨ ਆਪਣੀ ਹਰਰਾਏਪੁਰ ਤੋਂ ਨਥਾਣਾ ਰੋਡ ਵੱਜਦਾ ਏ ਮੇਨ, ਤੇ ਹਰਰਾਏਪੁਰ ਤੋਂ ਆਪਣਾ ਪੈ ਜਾਂਦਾ ਪਿੰਡ ਢਾਈ ਕਿਲੋਮੀਟਰ, ਤੇ ਨਥਾਣੇ ਤੋਂ ਪੈ ਜਾਂਦਾ ਗਿਆਰਾਂ ਕਿਲੋਮੀਟਰ।
ਹੂੰ ਹੂੰ ਠੀਕ ਹੈ, ਇੱਥੇ ਆ ਕੇ।
ਹਾਂ, ਤੇ ਰੋਡ ਦੇ ਉੱਤੇ ਬਿਲਕੁਲ, ਕਿਤੇ ਪਾਸੇ ਨਹੀਂ ਜਾਣਾਗਾ।
ਹੂੰ ਹੂੰ
ਠੀਕ ਹੈ, ਜਦੋਂ ਵੀ ਮਰਜ਼ੀ ਆ ਸਕਦਾ, ਬਾਕੀ ਤੇ ਜਦੋਂ ਮਰਜ਼ੀ ਫੋਨ ਕਰ ਸਕਦਾ, ਆਪਾਂ ਨੂੰ ਕੋਈ ਦਿੱਕਤ ਨਹੀਂ।
ਹੂੰ
ਚੌਵੀ ਘੰਟੇ ਫੋਨ ਆਪਣਾ ਖੁੱਲ੍ਹਾ ਹੀ ਹੁੰਦਾ, ਕਦੇ ਫੋਨ ਨਹੀਂ ਬੰਦ ਹੋਊਗਾ।
ਠੀਕ ਹੈ। ਤੇ ਨੰਬਰ ਬੋਲੇ ਬਾਈ ਆਪਦਾ ਇੱਕ ਵਾਰੀ।
ਹਾਂ, ਨੰਬਰ ਆਪਣਾ ਹੈਗਾ ਪਝੱਤਰ ਅੱਠ ਸੌ ਬਾਨਵੇਂ ਇਕੱਤੀ ਜ਼ੀਰੋ ਸੋਲਾਂ।
ਹੂੰ ਠੀਕ ਹੈ।
ਹਾਂ,
ਲਓ ਬਾਈ, ਬਾਈ ਨਾਲ ਸੰਪਰਕ ਕਰ ਲਿਓ ਜੇ ਕਿਸੇ ਨੇ ਵੀ ਇਹ ਕੰਮ ਬਾਰੇ ਜਾਣਕਾਰੀ ਲੈਣੀ ਆ। ਧੰਨਵਾਦ ਬਾਈ। ਓਕੇ ਜੀ।
ਠੀਕ ਹੈ ਬਾਈ, ਓਕੇ।